ਜੇ ਕਹੀਏ ਪਹਿਲਾਂ ਕੁੜੀਆਂ ਤੀਹ ਚਾਲੀ ਸਾਲ ਤੇ ਵੀ ਆਰਾਮ ਨਾਲ ਮਾਂ ਬਣ ਜਾਂਦੀਆਂ ਸੀ, ਅੱਜ ਦੇ ਦਿਨ ਤੀਹ ਸਾਲ ਤੇ ਅਸੀਂ ਦੇਖਦੇ ਹਾਂ ਅੰਡੇਦਾਨੀਆਂ ਖਤਮ ਪਈਆਂ ਨੇ। ਮੁੰਡੇ ਜੋ ਆਉਂਦੇ ਆ, Sperm Count ਬਿਲਕੁਲ Nil ਬੈਠੇ ਨੇ।
ਡਾਕਟਰ ਸਾਹਿਬ, ਇਹ ਸੱਚ ਹੈਗਾ ਕਿ ਕਹਿੰਦੇ ਜਿੰਨੇ, ਪਹਿਲੀ ਗੱਲ ਤਾਂ ਦੋ ਬੱਚੇ ਹੁੰਦੇ ਨੇ ਬਹੁਤਿਆਂ ਦੇ ਦੇਖਦੇ ਆ, ਫਿਰ ਦੋਨੇ ਮੁੰਡੇ ਹੁੰਦੇ ਨੇ?
<laughs> ਦੇਖੀਏ, IVF
ਕਹਿੰਦੇ ਮੁੰਡਾ ਲੈਣ ਲਈ ਵੀ ਲੋਕ IVF ਕਰਾਉਂਦੇ ਨੇ, ਇੱਥੋਂ ਤੱਕ ਚਰਚਾ। ਏਡੀ ਵੱਡੀ ਸਮੱਸਿਆ ਪੈਦਾ ਹੋ ਗਈ, ਹਰ ਚੌਥਾ ਪੰਜਵਾਂ Couple ਆ ਜਿਹੜਾ, ਔਰ ਯੰਗ ਜਿਹੜੇ ਬਿਲਕੁਲ ਮੈਰਿਡ ਨੇ, ਤੇ ਮੈਂ ਦੇਖਦਾ ਉਹਨਾਂ ਦੇ ਜਿਹੜੇ ਉਹ IVF ਦੇ ਜ਼ਰੀਏ।
ਦੇਖੀਏ, ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਯੰਗ ਮੈਰਿਡ ਦੀ ਡੈਫੀਨੇਸ਼ਨ ਸੀਗੀ ਕੁੜੀ ਅਠਾਰਾਂ ਸਾਲ ਦੀ, ਮੁੰਡਾ ਵੀਹ ਸਾਲ ਦਾ ਤੇ ਵਿਆਹ ਕਰ ਦੋ। ਅੱਜ ਦੇ ਦਿਨ ਯੰਗ ਮੈਰਿਡ ਦੀ ਡੈਫੀਨੇਸ਼ਨ ਹੈਗੀ ਕੁੜੀ ਪੈਂਤੀ ਸਾਲ ਦੀ, ਮੁੰਡਾ ਚਾਲੀ ਸਾਲ ਦਾ।
ਜਿਵੇਂ ਤੁਸੀਂ ਇੱਕ ਤਾਂ ਕਿਹਾ ਲੇਟ ਮੈਰਿਜ, ਕੋਈ ਦਸ ਕਾਰਨ ਦੱਸ ਸਕਦੇ ਹੋ ਕਿ ਜਿਹੜੇ ਡਾਇਰੈਕਟ ਇੰਪੈਕਟ ਆਗਾ ਇਸ ਗੱਲ ਦਾ? ਜ਼ਿਆਦਾਤਰ ਕਿਹੜੀ ਏਜ 'ਚ ਨੇ ਲੋਕ?
ਅੱਜ ਵੀ ਆਮ ਜਨਤਾ ਦੇ ਵਿੱਚ ਇਹ ਧਾਰਨਾ ਹੈਗੀ ਕਿ IVF ਤੇ ਆਖਰੀ ਕੰਮ ਹੈਗਾ।
ਆਖਰੀ ਕੰਮ ਇਹੀ ਕਹਿੰਦੇ ਆ।
ਨਹੀਂ, ਇਦਾਂ ਨਹੀਂ ਹੁੰਦਾ ਹੈਗਾ। ਪਹਿਲਾਂ ਕਰਾਓਗੇ ਤੇ ਸਰੀਰ ਯੰਗ ਹੈ, ਪ੍ਰੈਗਨੈਂਸੀ ਦੇ ਵਿੱਚ ਕੰਪਲਿਕੇਸ਼ਨ ਦੇ ਚਾਂਸਸ ਘੱਟ ਰਹਿਣਗੇ, ਬੱਚਾ ਹੱਸਦੇ ਖੇਲਦੇ ਪਾਲਣ ਲਈ ਤੁਹਾਡੇ ਕੋਲ ਵਾਧੂ ਟਾਈਮ ਹੋਊਗਾ।
ਅੱਛਾ, ਬੱਚੇ ਜਿਹੜੇ ਨੇਗੇ IVF ਵਾਲੇ, ਸਪੋਰਟਸ ਵਗੈਰਾ ਐਕਟੀਵਿਟੀ 'ਚ ਹੋਰ, ਮਤਲਬ ਬੱਚੇ ਤੇ ਬਿਲਕੁਲ ਕੋਈ ਅਸਰ ਨਹੀਂ ਆਉਂਦਾਗਾ ਮੈਂਟਲੀ, ਫਿਜ਼ੀਕਲੀ, ਇਮੋਸ਼ਨਲੀ?
ਟੈਸਟ ਵਿੱਚ ਅਸੀਂ ਜੈਨੇਟਿਕ ਟੈਸਟਿੰਗ ਵੀ ਕਰਦੇ ਹਾਂ ਬੱਚੇ ਦੀ, ਬੱਚੇ ਦੀ ਗਰੋਥ ਦੀ ਟੈਸਟਿੰਗ ਵੀ ਹੁੰਦੀ ਹੈ, ਟਾਈਮ ਟਾਈਮ ਤੋਂ ਅਲਟਰਾਸਾਊਂਡਸ ਵੀ ਹੁੰਦੇ ਹੈਗੇ ਤੇ ਹਰ ਨਿੱਕੀ ਨਿੱਕੀ ਗੱਲ ਨੂੰ ਬਹੁਤ ਹੀ ਬਰੀਕੀ ਨਾਲ ਦੇਖਿਆ ਜਾਂਦਾ ਹੈਗਾ।
ਗੱਲ ਇਹ ਕਹੀ ਜਾਂਦੀ ਹੈ ਕਿ IVF ਦੇ ਨਾਲ ਔਰਤ ਦੇ ਉੱਤੇ ਬਹੁਤ ਮਾੜੇ ਅਸਰ ਪੈਂਦੇ ਆ, ਕਿਉਂਕਿ ਜਿਹੜੀ ਤੁਸੀਂ ਡੋਜ਼ ਦਿੰਦੇ ਹੋ, ਦਵਾਈ ਦਿੰਦੇ ਹੋ ਜਾਂ ਉਹ ਬੱਚੇ ਨੂੰ ਸਰਵਾਈਵਲ ਦੇ ਲਈ ਜੋ ਸਾਰਾ ਦਿੰਦੇ ਹੋ, ਉਹ ਬਹੁਤ ਹੀ ਸਟਰੋਂਗ ਹੁੰਦੀ ਹੈਗੀ।
ਇਹ ਇੱਕ ਆਮ ਆਦਮੀ ਦੀ ਧਾਰਨਾ ਹੈਗੀ ਕਿ ਜੋ ਚੀਜ਼ ਨਹੀਂ ਹੋ ਰਹੀ ਸੀ, ਉਹਨੂੰ ਜੇ ਮੈਡੀਕਲੀ ਕੀਤਾ ਜਾ ਰਿਹਾ ਹੈਗਾ ਤੇ ਕੁਝ ਬਹੁਤ ਹੀ ਕਰਿਸ਼ਮਾਈ ਚੀਜ਼ ਕੀਤੀ ਗਈ। ਪਹਿਲਾਂ ਇੱਕ ਲੇਡੀ ਜੇ ਮਾਂ ਨਹੀਂ ਬਣ ਪਾਉਂਦੀ ਸੀ, ਉਹਨੂੰ ਬਾਂਝ ਕਹਿ ਕੇ ਸੁਸਾਇਟੀ ਆਪਣੇ ਤੋਂ ਅਲੱਗ ਕਰ ਦਿੰਦੀ ਸੀ। ਅੱਜ ਦੇ ਦਿਨ because of the medical advancements ਉਹ ਟਰੀਟਮੈਂਟ ਲਈ ਸੋਚ ਲੈਂਦੇ ਨੇ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ Yadwinder Singh. ਦੁਨੀਆ ਜਦੋਂ ਤੋਂ ਹੋਂਦ ਚ ਆਈ ਹੈ, ਜਦੋਂ ਤੋਂ ਮਨੁੱਖਤਾ ਅੱਗੇ ਵਧਣੀ ਸ਼ੁਰੂ ਹੋਈ, ਤਾਂ ਸਭ ਤੋਂ ਪਹਿਲਾਂ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ, ਯਾਨੀ ਰੀਪਰੋਡਕਸ਼ਨ ਸਿਸਟਮ, ਅਗਲੀਆਂ ਪੀੜ੍ਹੀਆਂ ਅੱਗੇ ਕਿਵੇਂ ਵਧਣ। ਜਦੋਂ ਪਹਿਲੀ ਵਾਰ ਬੰਦਾ ਜੰਗਲ ਦੇ ਅੰਦਰ ਗਰੁੱਪ 'ਚ ਰਹਿਣ ਲੱਗਿਆ, ਜਦੋਂ ਉਹਨੂੰ ਲੱਗਿਆ ਕਿ ਮੇਰਾ ਸਰਵਾਈਵਲ ਗਰੁੱਪ 'ਚ ਰਹਿਣਾ, ਉਹਨੇ ਜਾਨਵਰਾਂ ਤੋਂ ਸਿੱਖਿਆ ਕਿ ਕਿਵੇਂ ਜੰਗਲ ਦੇ ਅੰਦਰ ਬਚਿਆ ਜਾ ਸਕਦਾ। ਉਸ ਤੋਂ ਬਾਅਦ ਜੰਗਲ ਚੋਂ ਨਿਕਲਦਿਆਂ ਨਿਕਲਦਿਆਂ ਜਾਂ ਜੰਗਲ ਦੇ ਅੰਦਰ ਹੀ ਅਗਰੇਰੀਅਨ ਸੁਸਾਇਟੀ ਦੀ ਸ਼ੁਰੂਆਤ ਹੁੰਦੀ ਹੈ। ਪਰ ਉਸ ਤੋਂ ਪਹਿਲਾਂ ਬੱਚੇ ਹੁੰਦੇ ਸੀ, ਪਰ ਇਹ ਨਹੀਂ ਪਤਾ ਹੁੰਦਾ ਸੀ ਕਿਹੜਾ ਬੱਚਾ ਕਿਸ ਦਾ, ਯਾਨੀ ਮਾਪਿਓ ਦੇ ਜਾਂ ਕਬੀਲਿਆਂ ਦੀ ਸੁਸਾਇਟੀ ਸੀ, ਟਰਾਈਬ ਸੁਸਾਇਟੀ ਸੀ, ਉਹਦੇ 'ਚ ਇਹ ਨਹੀਂ ਹੁੰਦਾ ਸੀਗਾ। ਉਸ ਤੋਂ ਬਾਅਦ ਅਗਰੇਰੀਅਨ ਸੁਸਾਇਟੀ ਤੋਂ ਬਾਅਦ ਇਹ ਰੌਲਾ ਪੈਂਦਾ ਕਿ ਕਿਹੜੀ ਜਾਇਦਾਦ ਕਿਸ ਦੀ। ਇਹ ਰੌਲਾ ਫਿਰ ਸ਼ੁਰੂ ਹੁੰਦਾ ਕਿ ਕਿਹੜਾ ਬੱਚਾ ਕਿਸ ਦਾ, ਉਸੇ ਨੂੰ ਉਹ ਜਾਇਦਾਦ ਜਾਏਗੀ। ਤਾਂ ਫਿਰ ਮੈਰਿਜ ਦਾ ਇੰਸਟੀਟਿਊਸ਼ਨ ਹੋਂਦ 'ਚ ਆਉਂਦਾ, ਯਾਨੀ ਵਿਆਹ ਦੀ ਸੰਸਥਾ ਪਹਿਲੀ ਵਾਰ ਜਦੋਂ ਹੋਂਦ 'ਚ ਆਉਂਦੀ ਆ ਦੁਨੀਆ ਦੇ ਅੰਦਰ, ਉਸ ਤੋਂ ਬਾਅਦ ਬੱਚਿਆਂ ਦੇ ਬਾਰੇ ਭਾਵਨਾਵਾਂ ਤੇ ਬਹੁਤ ਸਾਰੇ ਤਰੀਕੇ ਬਦਲ ਜਾਂਦੇ ਨੇ, ਕਿਉਂਕਿ ਜਦੋਂ ਬੱਚੇ ਸਮੂਹਿਕ ਹੁੰਦੇ ਸੀ ਤਾਂ ਉਸ ਤਰ੍ਹਾਂ ਦਾ ਨਹੀਂ ਸੀ, ਉਹ ਜਾਇਦਾਦ ਨਾਲ ਜੁੜ ਗਏ ਤਾਂ ਫਿਰ ਬੱਚਿਆਂ ਨੂੰ ਵੀ ਜਾਇਦਾਦ ਦੇ ਰੂਪ 'ਚ ਹੀ ਦੇਖਿਆ ਜਾਣ ਲੱਗਿਆ। ਜਿਵੇਂ ਮਾਡਰਨ ਸੁਸਾਇਟੀ 'ਚ ਅਸੀਂ ਦੇਖਦੇ ਹਾਂ, ਬੱਚਿਆਂ ਨੂੰ ਅਸੀਂ ਉਹਦੀ ਪ੍ਰਾਪਰਟੀ ਸਮਝਦੇ ਆਂਗੇ। ਬੱਚਿਆਂ ਨੂੰ ਲੈ ਕੇ ਫਿਰ ਬਹੁਤ ਸਾਰੇ ਰੌਲੇ ਪਏ ਕਿ ਬੱਚਿਆਂ ਦੇ ਵਿੱਚ ਕੁੜੀਆਂ ਮੁੰਡਿਆਂ ਦਾ ਮਸਲਾ ਆ ਗਿਆ, ਲਿੰਗ ਦਾ ਆ ਗਿਆ, ਉਹਨਾਂ ਦੀ ਤਾਕਤ ਹੋਣ ਦਾ ਮਸਲਾ ਆ ਗਿਆ। ਹੁਣ ਜਦੋਂ ਮਸਲਾ ਇਹ ਆਉਂਦਾ ਗਾ ਕਿ ਸੁਸਾਇਟੀ ਰੀਪਰੋਡਕਸ਼ਨ ਸਿਸਟਮ ਦੇ ਬਹੁਤ ਸਾਰੇ ਮਾਡਰਨਿਟੀ ਸਾਧਨ ਲੱਭਣ ਤੋਂ ਬਾਅਦ ਇਹ ਰੌਲਾ ਪੈ ਜਾਂਦਾ ਕਿ ਜ ਕੀ ਤੁਹਾਡਾ ਜਿਹੜਾ ਸਿਸਟਮ ਆਗਾ, ਜਿਹੜਾ ਤੁਹਾਡਾ ਰਹਿਣ ਸਹਿਣ ਦਾ ਤਰੀਕਾ ਜਿਹੜਾ ਬਦਲ ਗਿਆ, ਖਾਣ ਪੀਣ ਦਾ ਤਰੀਕਾ ਬਦਲ ਗਿਆ, ਉਹਨੇ ਤੁਹਾਡੇ ਰੀਪਰੋਡਕਸ਼ਨ ਸਿਸਟਮ 'ਤੇ ਅਸਰ ਪਾਇਆ। ਅੱਜ ਕੱਲ੍ਹ ਗੱਲ ਹੁੰਦੀ ਹੈ I V F the. I V F natural ਹੈ, ਅਨਨੈਚੁਰਲ ਹੈ, ਇਤਿਹਾਸ 'ਚ ਕੀ ਸੀ ਔਰ ਮਾਡਰਨਿਟੀ 'ਚ ਕੀ ਹੈਗਾ, ਔਰ I V F ਦੇ ਜ਼ਰੀਏ ਕੀ ਵਾਕਈ ਜਿਹੜਾ ਬੱਚਾ ਪੈਦਾ ਹੁੰਦਾ ਹੈਗਾ ਉਹ ਵਾਕਈ ਆਪਾਂ ਮੰਨੀਏ ਕਿ ਹਾਂ ਉਹ ਸਹੀ ਹੁੰਦਾ ਗਾ, ਔਰ ਉਹ ਸੁਸਾਇਟੀ ਦੇ ਅੰਦਰ ਉਹਦੇ ਇਮੋਸ਼ਨਸ, ਉਹਦੀ ਸਾਰੀ ਸਮਝ, ਉਹਦੀ ਮਾਨਸਿਕ ਅਤੇ ਉਹਦੇ ਇਮੋਸ਼ਨਲ ਜਿਹੜੇ ਹਾਲਾਤ ਨੇ ਉਹ ਬਿਲਕੁਲ ਉਵੇਂ ਹੀ ਹੁੰਦੇ ਨੇ ਜਿਵੇਂ ਇੱਕ ਆਮ ਮਨੁੱਖ ਦੇ ਹੁੰਦੇ ਨੇ। ਅੱਜ ਇਸ ਮਸਲੇ 'ਤੇ ਗੱਲ ਕਰਨ ਦੇ ਲਈ ਸਾਡੇ ਨਾਲ I V F ਦੇ ਮਾਹਰ ਨੇ ਜਿਹੜੇ ਡਾਕਟਰ ਅਸਮਿਤਾ ਮਹਿਲਾ, ਜਿਹੜੇ ਲੰਬੇ ਸਮੇਂ ਤੋਂ ਇਸ 'ਤੇ ਕੰਮ ਕਰ ਰਹੇ ਨੇ ਔਰ ਹਸਪੀਟਲ ਚਲਾ ਰਹੇ ਨੇ ashakiran ivf ਦੇ ਨਾਂ ਤੋਂ, ਕਈ ਬ੍ਰਾਂਚਾਂ ਨੇ ਉਹਨਾਂ ਦੀਆਂ। ਅੱਜ ਗੱਲਬਾਤ ਕਰਦੇ ਆਂਗੇ ਕਿ ਕੀ ਵਾਕਈ ਇਹਦੇ 'ਚ ਦਮ ਹੈ ਜਾਂ ਫਿਰ ਇਹਦੇ 'ਤੇ ਬਹੁਤ ਸਾਰੇ ਜਿਹੜੇ ਸਵਾਲ ਖੜ੍ਹੇ ਹੁੰਦੇ ਨੇ, ਉਹਨਾਂ ਦਾ ਮਤਲਬ ਕੀ ਹੈਗਾ। ਸਵਾਗਤ ਕਰਦੇ ਹਾਂ ਉਹਨਾਂ ਦਾ। ਸਵਾਗਤ ਡਾਕਟਰ ਸਾਹਿਬ ਬਹੁਤ ਬਹੁਤ ਤੁਹਾਡਾ pro punjab tv ਤੇ।
ਸਤਿ ਸ੍ਰੀ ਅਕਾਲ ਹੈ ਮੇਰੇ ਵੱਲੋਂ ਸਾਰੇ ਵਿਊਅਰਸ ਨੂੰ ਤੇ ਸ਼ੁਕਰਾਨਾ ਹੈ pro punjab ਦਾ ਜਿਨ੍ਹਾਂ ਨੂੰ ਮੈਨੂੰ ਇੱਥੇ ਇਸ ਗੱਲਬਾਤ ਕਰਨ ਲਈ ਇਨਵਾਈਟ ਕੀਤਾ।
ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ, ਨੈਚੁਰਲ ਜਾਂ ਅਨਨੈਚੁਰਲ?
ਦੇਖੀਏ, ਅਨਨੈਚੁਰਲ ਵਾਲੀ ਕੋਈ ਗੱਲ ਨਹੀਂ ਹੈਗੀ। ਨੈਚੁਰਲ ਪ੍ਰੋਸੈਸ ਨੂੰ ਅਸੀਂ ਅਸਿਸਟਡ ਕਿੱਦਾਂ ਕੀਤਾ ਹੈ, ਉਹਨੂੰ I V F ਕਿਹਾ ਜਾਂਦਾ ਹੈ। ਮਾਡਰਨ ਟੈਕਨੋਲੋਜੀ ਵਿੱਚ I V F ਇੱਕ ਤਕਨੀਕ ਹੈਗੀ ਟੂ ਅਸਿਸਟ ਦੀ ਰੀਪਰੋਡਕਸ਼ਨ।
ਕਿਸੇ ਕਾਰਨ ਕਰਕੇ ਜੇ ਇੱਕ Couple ਮਾਂ ਪਿਓ ਬਣਨ ਤੋਂ ਵਾਂਝਾ ਹੈਗਾ ਤੇ ਉਹ ਇਸ ਤਕਨੀਕ ਨਾਲ ਆਪਣੀ ਉਸ ਚੀਜ਼ ਨੂੰ ਪਾ ਸਕਦੇ ਨੇ। ਤੇ ਇਹਦੇ ਵਿੱਚ ਅਨਨੈਚੁਰਲ ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਸਾਇੰਸ ਦੀ ਇੱਕ ਟੈਕਨੀਕ ਹੈ, ਟੈਕਨੀਕ ਦੇ ਨਾਲ ਉਨ ਕਪਲਸ ਨੂੰ ਇੱਕ ਤਰੀਕੇ ਨਾਲ ਅਸੀਂ ਉਹ ਚੀਜ਼ਾਂ ਕਰਨ ਦੀ ਮਦਦ ਕਰਦੇ ਹਾਂ ਜੋ ਸਰੀਰ ਦੇ ਅੰਦਰ ਹੋਣੀ ਸੀ। ਹੁਣ ਇੱਕ ਲੈਬ ਦੇ ਅੰਦਰ ਕਰਕੇ ਅਸੀਂ ਬਾਕੀ ਸਾਰਾ ਪ੍ਰੋਸੈਸ ਤੋਂ ਟੋਟਲੀ ਨੈਚੁਰਲ ਹੁੰਦਾ ਹੈ। ਬੱਚਾ ਉੱਦਾਂ ਹੀ ਮਾਂ ਦੀ ਕੋਖ 'ਚ ਪਲਣਾ ਹੈਗਾ, ਨੌ ਮਹੀਨੇ ਉਹਨੇ ਉੱਥੇ ਹੀ ਰਹਿਣਾ ਹੈਗਾ, ਉਸੇ ਢੰਗ ਨਾਲ ਡਿਲੀਵਰੀ ਹੋਣੀ ਹੈਗੀ। ਤੇ ਪਿਛਲੇ ਪੰਤਾਲੀ ਸਾਲ ਦਾ ਇਤਿਹਾਸ, ਜਦ ਤੋਂ ਪਹਿਲਾ ਬੱਚਾ ਜਨਮਿਆ ਸੀ ਲੂਇਸ ਬਰਾਊਨ, ਜਿਹਦੇ ਆਪਣੇ ਬੱਚੇ ਹੈਗੇ ਅੱਜ ਦੀ ਤਰੀਕ 'ਚ, ਉਹਨਾਂ ਨੇ ਇਹ ਚੀਜ਼ ਹਿਸਟੋਰੀਕਲੀ ਵੀ ਸਾਨੂੰ ਸਾਇੰਟੀਫਿਕਲੀ ਪ੍ਰੂਵ ਕਰਕੇ ਦਿੱਤੀ ਹੈ ਕਿ ਓਵਰਆਲ ਵਰਲਡ ਵਾਈਡ ਜਿੰਨੇ ਬੱਚੇ ਏ ਆਰ ਟੀ ਜਾਂ I V F ਜਾਂ ਅਸਿਸਟਡ ਰਿਪਰੋਡਕਟਿਵ ਟੈਕਨੀਕਸ ਨਾਲ ਪੈਦਾ ਹੁੰਦੇ ਆ, ਉਹ ਚਾਹੇ I V F ਹੈ, ਚਾਹੇ ਇਕਸੀ ਹੈ, ਚਾਹੇ ਆਈ ਯੂ ਆਈ ਹੈ ਜਾਂ ਕੋਈ ਮਿਨੀਮਲ ਟੈਕਨੀਕ ਹੈਗੀ, ਉਹ ਉਨੇ ਹੀ ਕਾਰਗਰ ਨੇ, ਉਨੇ ਹੀ ਕੇਪੇਬਲ ਨੇ, ਉਨੇ ਹੀ ਸਮਝਦਾਰ ਨੇ। ਤੇ ਉਹਨਾਂ ਦੇ ਵਿੱਚ ਜਨਮ ਤੋਂ ਵਿਕਾਰ ਦੀ ਪ੍ਰੋਬਲਮ ਜਾਂ ਮੰਦਬੁੱਧੀ ਹੋਣ ਦੀ ਦਿੱਕਤ ਜਾਂ ਅੰਗ ਪੈਰਾਂ ਦੇ ਕੋਈ ਸ਼ਿਕਾਇਤ ਹੋਣ ਦੀ ਦਿੱਕਤ ਕੋਈ ਇੰਨਾ ਵਾਧੂ ਨਹੀਂ ਹੈਗੀ ਜਿੰਨੀ ਇੱਕ ਨੈਚੁਰਲ ਕੰਸੈਪਸ਼ਨ ਜਾਂ ਜਿਨ੍ਹਾਂ ਦੇ ਆਪਣੇ ਆਪ ਨੈਚੁਰਲੀ ਬੱਚੇ ਹੁੰਦੇ ਹੈ, ਉਸ ਪੋਪੂਲੇਸ਼ਨ ਦੇ ਕੰਪੈਰੀਜ਼ਨ ਵਿੱਚ ਇਹ ਬੱਚੇ ਵੀ ਉਨੇ ਹੀ ਸੋਹਣੇ ਪੈਦਾ ਹੁੰਦੇ ਹੈਗੇ।
ਕਿ ਇਹ ਕਿਉਂ ਹੋਇਆ?
ਤੇ
ਮਤਲਬ ਚੰਗਾ ਭਲਾ ਸਾਡਾ ਨੈਚੁਰਲ ਸਿਸਟਮ ਚੱਲਦਾ ਆ ਰਿਹਾ ਸੀਗਾ ਔਰ ਉਹੀ ਸਭ ਤੋਂ ਬੈਸਟ ਹੈਗਾ, ਨੇਚਰ ਤੋਂ ਬੈਸਟ ਤਾਂ ਕੁਝ ਨਹੀਂ ਹੈਗਾ ਗਾ।
ਬਿਲਕੁਲ।
ਤੇ ਇਹ ਕਿਉਂ ਹੋਇਆ ਡਾਕਟਰ ਸਾਹਿਬ ਕਿ ਅੱਜ ਕੱਲ੍ਹ ਏਡੀ ਵੱਡੀ ਸਮੱਸਿਆ ਪੈਦਾ ਹੋ ਗਈ?
ਦੇਖੀਏ, ਇਹ
ਹਰ ਚੌਥਾ ਪੰਜਵਾਂ Couple ਆ ਜਿਹੜਾ, ਔਰ ਯੰਗ ਜਿਹੜੇ ਬਿਲਕੁਲ ਮੈਰਿਡ ਨੇ, ਤੇ ਮੈਂ ਦੇਖਦਾ ਉਹਨਾਂ ਦੇ ਜਿਹੜੇ ਉਹ IVF ਦੇ ਜ਼ਰੀਏ।
ਯਾਦਵਿੰਦਰ ਜੀ, ਤੁਸੀਂ ਹੁਣ ਗੱਲ ਕੀਤੀ ਯੰਗ ਮੈਰਿਡ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਯੰਗ ਮੈਰਿਡ ਦੀ ਡੈਫੀਨੇਸ਼ਨ ਸੀਗੀ ਕੁੜੀ ਅਠਾਰਾਂ ਸਾਲ ਦੀ, ਮੁੰਡਾ ਵੀਹ ਸਾਲ ਦਾ ਤੇ ਵਿਆਹ ਕਰ ਦੋ। ਅੱਜ ਦੇ ਦਿਨ ਯੰਗ ਮੈਰਿਡ ਦੀ ਡੈਫੀਨੇਸ਼ਨ ਹੈਗੀ ਕੁੜੀ ਪੈਂਤੀ ਸਾਲ ਦੀ, ਮੁੰਡਾ ਚਾਲੀ ਸਾਲ ਦਾ, ਤੇ ਉਹ ਹਜੇ ਵੀ ਆਪਣੇ ਕਰੀਅਰ ਫੋਕਸਡ ਨੇ।
ਤੀਹ ਤਾਂ ਆਰਾਮ ਨਾਲ ਹੀ ਜਾ ਰਿਹਾ, ਮੁੰਡਾ ਤੀਹ ਦਾ, ਕੁੜੀ ਅਠਾਈ ਦੀ।
ਮੈਂ ਆਪਣੀ ਪ੍ਰੈਕਟਿਸ ਵਿੱਚ ਵੀ ਜੋ ਦੇਖ ਰਹੀ ਹਾਂ, ਰੋਜ਼ ਸੋਸ਼ਲ ਪ੍ਰੈਕਟਿਸਿਸ ਦੇਖਦੇ ਹੈਗੇ, ਤੀਹ ਤੇ ਵਿਆਹ ਕਰਕੇ ਉਹਨਾਂ ਨੂੰ ਅਗਲੇ ਪੰਜ ਸਾਲ ਇੱਕ ਦੂਸਰੇ ਨੂੰ ਸਮਝਣ ਲਈ ਚਾਹੀਦੇ।
ਸੈੱਟ ਕਰਦੇ ਸੀ।
ਪਿਛਲੇ ਤੀਹ ਸਾਲਾਂ ਪਹਿਲਾਂ ਜਦੋਂ ਦੇਖਦੇ ਸੀ, ਵਿਆਹ ਹੋਇਆ, ਪਹਿਲੇ ਸਾਲ ਜੇ ਨਿਆਣਾ ਨਹੀਂ ਹੋਇਆ ਤੇ ਸਾਰੇ ਘਰ ਪਿਓ ਵਾਲੇ ਦੇਖਣਾ ਸ਼ੁਰੂ ਹੋ ਜਾਂਦੇ ਸੀ, ਕੀ ਗੱਲ ਆ, ਠੀਕ ਠਾਕ ਹੈ? ਤੇ ਅੱਜ ਉਹੀ ਸੁਸਾਇਟੀ ਚੇਂਜ ਹੋ ਰਹੀ ਹੈ, ਉਹੀ ਸੋਚ ਚੇਂਜ ਹੋ ਰਹੀ ਆ, ਉਹ ਪ੍ਰਥਾ ਚੇਂਜ ਹੋ ਰਹੀ ਆ। ਉਹਦੇ ਕਰਕੇ ਮੈਂ ਕਹਾਂ ਕਿ ਜੋ ਅਸੀਂ ਏਜ ਜਾਂ ਨੈਚੁਰਲ ਹਿਊਮਨ ਰਿਪਰੋਡਕਸ਼ਨ ਦਾ ਜੋ ਸਾਈਕਲ ਹੈ, ਅਸੀਂ ਉਹਦੇ ਨਾਲ ਖਿਲਵਾੜ ਕਰ ਰਹੇ ਹਾਂ ਤੇ ਇੱਕ ਤਰੀਕੇ ਨਾਲ ਆਪਣੇ ਆਪ ਨੂੰ ਇੱਕ ਪ੍ਰੋਬਲਮ ਦੇ ਨਾਲ ਗ੍ਰਸਤ ਕਰ ਰਹੇ ਹਾਂ।
ਉਹ ਪ੍ਰੋਬਲਮ ਦਾ ਹੁਣ ਹੱਲ I V F ਨਾਲ ਹੁੰਦਾ ਹੈਗਾ ਤੇ ਉਹ ਵੀ ਬਹੁਤ ਸੋਹਣੀ ਗੱਲ ਹੈ। This is one technique that helps you to overcome the problem that you are facing because of the day to day routine. ਤੁਹਾਡਾ ਜੋ ਰੋਜ਼ ਦਾ ਰਹਿਣ ਸਹਿਣ, ਖਾਣ ਪਾਣ, ਸੋਸ਼ਲ ਸਰਕਲ ਕਰਕੇ ਜੋ ਪ੍ਰੋਬਲਮਸ ਆ ਰਹੀਆਂ, ਉਹਨਾਂ ਨੂੰ ਓਵਰਕਮ ਕਰਨ ਲਈ ਵੀ ਜੇ ਕੋਈ ਮੈਡੀਕਲ ਟੈਕਨੀਕ ਤੁਹਾਨੂੰ ਅੱਜ ਦੇ ਦਿਨ ਹੈਲਪ ਕਰ ਪਾ ਰਹੀ ਹੈ ਤੇ ਬਹੁਤ ਵੱਡੀ ਗੱਲ ਹੈਗੀ ਜੀ। ਜੇ ਅਸੀਂ ਕਹੀਏ ਜੋ ਕਪਲਸ ਕੋਸ਼ਿਸ਼ ਕਰਕੇ ਸਾਲ, ਦੋ ਸਾਲ, ਦਸ ਸਾਲ, ਵੀਹ ਸਾਲ, ਉਸ ਤੋਂ ਬਾਅਦ ਵੀ ਵਾਂਝੇ ਹੈਗੇ, ਉਹ ਆ ਕੇ I V F ਕਰਾ ਕੇ ਆਪਣਾ ਪਰਿਵਾਰ ਅੱਗੇ ਵਧਾ ਸਕਦੇ ਨੇ। ਉਸ ਚੀਜ਼ ਦਾ ਇੱਕ ਕੌਨਫੀਡੈਂਸ ਜੋ ਡਾਕਟਰ ਫੈਟਰਨਿਟੀ ਨੂੰ ਵੀ ਆਇਆ ਹੈਗਾ ਤੇ ਆਮ ਜਨਤਾ ਨੂੰ ਵੀ ਆ ਰਿਹਾ ਹੈਗਾ, ਉਹ ਇੱਕ ਅਚੀਵਮੈਂਟ ਹੈ ਜੀ।
ਹੂੰ ਹੂੰ ਜੇ ਮੈਂ ਤੁਹਾਡੇ ਤੋਂ ਕੋਈ ਅ, ਪੰਜ ਸੱਤ ਕਾਰਨ ਪੁੱਛਾਂ, ਸਿਰਫ ਤੁਸੀਂ ਕਾਰਨ ਦੱਸਿਓ। ਜਿਵੇਂ ਤੁਸੀਂ ਇੱਕ ਤਾਂ ਕਿਹਾ ਲੇਟ ਮੈਰਿਜ, ਕੋਈ ਦਸ ਕਾਰਨ ਦੱਸ ਸਕਦੇ ਹੋ ਕਿ ਜਿਹੜੇ ਡਾਇਰੈਕਟ ਇੰਪੈਕਟ ਆਗਾ ਇਸ ਗੱਲ ਦਾ?
ਸਭ ਤੋਂ ਵੱਡਾ ਲੇਟ ਮੈਰਿਜ, ਜੋ ਤੁਸੀਂ ਏਜ ਫੈਕਟਰ ਨੂੰ ਲੈ ਕੇ ਚੱਲਦੇ ਹੋ, ਉਹ ਇੱਕ ਇੱਦਾਂ ਦਾ ਕਾਰਨ ਹੈ ਜੋ ਅਸੀਂ ਅਣਦੇਖੀ ਕਰਦੇ ਹਾਂ, ਅਣਗਹਿਲੀ ਕਰਦੇ ਹਾਂ। ਉਸ ਤੋਂ ਇਲਾਵਾ ਜੇ ਦੇਖੀਏ ਤੇ ਅੱਜ ਦੇ ਦਿਨ ਖਾਣ ਪਾਣ ਕਰਕੇ, ਮੋਟਾਪਾ ਕਰਕੇ, ਹਾਰਮੋਨਲ ਇਸ਼ੂਜ਼, ਥਾਇਰਾਇਡ, ਮੇਰੇ ਖਿਆਲ ਹਰ ਤੀਜੇ ਬੰਦੇ ਨੂੰ ਥਾਇਰਾਇਡ ਦੀ ਗੋਲੀ ਖਾਣੀ ਪੈ ਰਹੀ ਹੈਗੀ। ਸੋਣੇ ਦਾ ਜੋ ਸਾਈਕਲ ਹੈਗਾ, ਸਾਡੇ ਬਜ਼ੁਰਗ ਕਹਿੰਦੇ ਸੀ, ਸੂਰਜ ਉੱਗਿਆ ਉੱਠ ਜਾਓ, ਸੂਰਜ ਡੁੱਬ ਗਿਆ ਸੌ ਜਾਓ। ਅੱਜ ਦੇ ਦਿਨ ਮੇਰੇ ਖਿਆਲ ਕੋਈ Couple ਨਹੀਂ ਹੈਗਾ ਜੋ ਉਸ ਤਰੀਕੇ ਨਾਲ ਜੀ ਰਿਹਾ ਹੈਗਾ। ਅਸੀਂ ਪਹਿਲਾਂ ਮੋਟਾ ਅਨਾਜ ਖਾਂਦੇ ਸੀ, ਅਸੀਂ ਪਾਣੀ ਪੀਂਦੇ ਸੀ। ਹਰ ਚੀਜ਼ ਅੱਜ ਕੇ ਦਿਨ ਪ੍ਰੋਸੈਸਡ ਹੈਗੀ। ਲੋ ਫਰਿੱਜ ਭਰ ਦੋ, ਲੋ ਬਰਗਰ ਖਾ ਲਓ, ਲੋ ਪਾਣੀ ਬੋਟਲ ਦਾ ਪੀ ਲਓ।
Fast food.
Fast food ਹੈਗਾ ਤੇ ਫਾਸਟ ਲਾਈਫ ਦਾ ਇਹ ਫਾਸਟ ਇੰਪੈਕਟ ਸਾਡੀ ਸਰੀਰ ਤੇ ਆ ਰਿਹਾ ਹੈਗਾ। ਮੈਂ ਕਹਾਂਗੀ ਸਿਰਫ ਰੀਪਰੋਡਕਟਿਵ ਸਿਸਟਮ ਨਹੀਂ, ਟੌਪ ਟੂ ਬਾਟਮ ਸਾਡੀ ਸਾਰੀ ਬਾਡੀ ਨੂੰ ਤੁਸੀਂ ਦੇਖੋਗੇ, ਅੱਜ ਦੇ ਦਿਨ ਸ਼ੂਗਰ ਦੀ ਪ੍ਰੋਬਲਮ, ਬੀਪੀ ਦੀ ਪ੍ਰੋਬਲਮ ਜੋ ਸਾਡੇ ਦਾਦਿਆਂ ਨੂੰ ਵੀ ਨਹੀਂ ਹੋਈ ਸੀ, ਉਹ ਅੱਜ ਦੇ ਦਿਨ ਯੰਗ ਬੱਚਿਆਂ ਨੂੰ ਹੋ ਰਹੀ ਹੈਗੀ। ਮੇਰੇ ਦਾਦੇ ਨੂੰ ਕਦੀ ਹਾਰਟ ਅਟੈਕ ਦੀ ਪ੍ਰੋਬਲਮ ਨਹੀਂ ਆਈ, ਇੱਕ ਸੌ ਛੇ ਸਾਲ ਉਹ ਆਪਣੀ ਜ਼ਿੰਦਗੀ ਜੀ ਕੇ ਗਏ ਨੇ। ਤੇ ਅੱਜ ਦੇ ਦਿਨ ਸਾਨੂੰ ਖਤਰਾ ਹੋਇਆ ਰਹਿੰਦਾ ਕਿ ਇਹ ਦਰਦ ਹੋ ਰਿਹਾ, ਚੈੱਕ ਕਰਾ ਲਈ, ਹਾਰਟ ਅਟੈਕ ਤੇ ਨਹੀਂ ਹੈਗਾ। ਆਪਣੇ ਆਸ-ਪਾਸ ਸੁਸਾਇਟੀ 'ਚ ਇਸੀ ਏਜ ਪ੍ਰੋਫਾਈਲ ਦੇ ਕਿੰਨੇ ਬੰਦਿਆਂ ਨੂੰ ਤੁਸੀਂ ਸੁਣਿਆ ਹੋਗਾ ਕਿ ਹਾਂਜੀ, ਹਾਰਟ ਅਟੈਕ ਤੋਂ ਗਿਆ, ਕੈਂਸਰ ਹੋ ਗਿਆ, ਉਹਨੂੰ ਬੀਪੀ ਦੀ ਤਿੰਨ ਤਿੰਨ ਗੋਲੀਆਂ ਖਾ ਕੇ ਵੀ ਬੀਪੀ ਕੰਟਰੋਲ ਨਹੀਂ ਹੋ ਰਿਹਾ। ਇਹ ਸਭ ਸਾਡੇ ਲਾਈਫ ਸਟਾਈਲ ਦੀ ਦੇਣ ਹੈਗੀ।
ਹੂੰ
ਇਹ ਸਾਡੇ ਜੋ ਅੱਜ ਦੇ ਦਿਨ ਅਸੀਂ ਕਹੀਏ ਕਿ ਈਜ਼ੀ ਅਵੇਲੇਬਿਲਿਟੀ ਆਫ ਰਿਸੋਰਸਸ ਕਰਨ ਲਈ ਜੋ ਅਸੀਂ ਚੀਜ਼ਾਂ ਕਰ ਰਹੇ ਨੇ, ਉਹਦਾ ਦੇਣ ਹੈਗਾ।
ਹੂੰ
ਤੇ ਅਸੀਂ ਜਿਸ ਤਰੀਕੇ ਨਾਲ ਅੱਗੇ ਵਧ ਰਹੇ ਨੇ, if we don't interfere with our lifestyles, ਇਹਦੀ ਕੀਮਤ ਬਹੁਤ ਭਾਰੀ ਸਾਡੀ ਅਗਲੀ ਜਨਰੇਸ਼ਨ ਨੂੰ ਚੁਕਾਣੀ ਪੈਣੀ ਹੈਗੀ।
ਹੂੰ ਹੂੰ
Right from everything, day to day living ਤੋਂ ਦੇਖੀਏ, ਹੁਣ ਬੱਚਾ ਏਸੀ ਤੋਂ ਬਿਨਾਂ ਸੌਂਦਾ ਨਹੀਂ। ਸਾਡੇ ਟਾਈਮ ਤੇ ਕਿਸੇ ਨੂੰ ਗਰਮੀ ਦਾ ਪਤਾ ਹੀ ਨਹੀਂ ਸੀ। ਪੰਖੇ ਕਿਸੇ ਕਿਸੇ ਘਰ 'ਚ ਹੁੰਦੇ ਸੀ, ਹਵੇਲੀਆਂ 'ਚ ਉਹ ਝੱਲਣ ਵਾਲੇ ਝਾਲਰ ਲੱਗੇ ਹੁੰਦੇ ਸੀ। ਇਸੀ ਢੰਗ ਨਾਲ ਰੀਪਰੋਡਕਟਿਵ ਸਿਸਟਮ ਤੇ ਜਦੋਂ ਅਸੀਂ ਇਫੈਕਟ ਦੇਖਦੇ ਹਾਂ, as a doctor, top to bottom ਹਰ ਚੀਜ਼ ਤੇ ਫਰਕ ਹੈਗਾ। ਲੜਕੀਆਂ ਦੇ ਮੈਂਸਟਰਲ ਸਾਈਕਲ ਇਰੈਗੂਲਰ ਹੋ ਰੱਖੇ ਨੇ, weight ਦੀ ਪ੍ਰੋਬਲਮ ਹੋ ਰੱਖੀ ਨਹੀਂ। ਉਸ ਤੋਂ ਇਲਾਵਾ ਯੰਗ ਬੱਚੇ ਜੋ ਹੈਗੇ, they don't know about safe sexual practices. Early abortions ਦੇ ਲਈ ਉਹਨਾਂ ਨੂੰ ਬਹੁਤ ਈਜ਼ੀ ਲੱਗਦਾ, ਪੌਪ ਅਪ ਪਿਲ ਖਾ ਲੈਂਦੇ ਨੇ, ਬਾਅਦ ਚ ਉਹਦੇ ਇਫੈਕਟ ਆਉਂਦੇ ਨੇ।
ਬ- ਕੁੜੀਆਂ ਤੇ ਮੁੰਡਿਆਂ ਦੋਨਾਂ ਹੀ 'ਚ ਅੱਜ ਦੀ ਜਨਰੇਸ਼ਨ ਵਿੱਚ ਨਸ਼ਾ is a very common factor ਜੀ। ਪਹਿਲਾਂ ਕੋਈ ਕੋਈ ਨਸ਼ਾ ਕਰਦਾ ਸੀ, ਕਦੀ ਕਦੀ ਓਕੇਜਨਲੀ ਕਰਦਾ ਸੀ, ਅੱਜ ਦੇ ਦਿਨ ਉਹ ਚੀਜ਼ ਖਤਮ ਹੋ ਚੁੱਕੀ ਆ। ਪਹਿਲਾਂ ਬਾਹਰ ਤਿਉਹਾਰ ਤੇ ਕੋਈ ਮਿੱਠਾ ਬਣਨਾ, ਕੋਈ ਚੀਜ਼ਾਂ ਹੁੰਦੀ ਸੀ, ਅੱਜ ਦੇ ਦਿਨ ਗਿਆਰਾਂ ਵਜੇ ਤੋਂ ਜਲੇਬੀਆਂ ਆ ਰਹੀਆਂ ਹੁੰਦੀਆਂ ਨੇ। ਤੇ ਇਹ ਵਾਲੀ ਜੋ ਚੀਜ਼ਾਂ ਹੈਗੀ, ਇਹ ਸੈਲਫ ਕੰਟਰੋਲ ਜੋ ਅਸੀਂ ਲੂਜ਼ ਕਰ ਲਿਆ ਹੈਗਾ, ਉਹਦਾ ਬਹੁਤ ਇੰਪੈਕਟ ਹੈਗਾ।
ਹੂੰ ਹੂੰ
ਅਪਾਰਟ ਫਰੋਮ that, medical ਜੋ ਕਾਰਨ ਹੈਗੇ, ਓਵਰਆਲ ਹੀ ਸਾਡੀ ਰੀਪਰੋਡਕਟਿਵ ਕਪੈਸਿਟੀ ਤੇ ਅੰਕੁਸ਼ ਲੱਗ ਰਹੇ ਨੇ, ਜਿਹਦੇ ਕਰਕੇ ਵਾਇਰਲ ਇਨਫੈਕਸ਼ਨਸ ਹੋ ਰਹੇ ਨੇ, ਕੋਈ ਹੋਰ ਇਨਫੈਕਸ਼ਨ ਹੋ ਰਿਹਾ ਜੋ ਆਪਕੇ ਸਾਰੇ ਸਿਸਟਮ ਤੇ ਇਫੈਕਟ ਕਰਦਾ, ਉਹ ਮਾਰ ਕਿੱਥੇ ਨਾ ਕਿੱਥੇ ਓਵਰੀਜ਼ ਤੇ, ਸਪਰਮ ਕਾਊਂਟ ਤੇ, ਉਹਨਾਂ ਤੇ ਵੀ ਕਰਦਾ ਹੈਗਾ। ਤੁਹਾਨੂੰ ਬਹੁਤ ਛੇਤੀ ਛੇਤੀ ਬੁਖਾਰ ਆ ਰਿਹਾ ਹੈ, ਇਮਿਊਨਿਟੀ ਲੋ ਹੋ ਗਈ ਹੈਗੀ, ਤੁਹਾਡੇ ਖਾਣ ਪਾਣ ਪ੍ਰੋਪਰ ਨਾ ਹੋਣ ਕਰਕੇ ਤੁਹਾਡੇ ਅੰਦਰ ਕਮੀਆਂ ਹੈਗੀ ਵਿਟਾਮਿਨਸ ਦੀ, ਮਲਟੀ ਵਿਟਾਮਿਨਸ ਦੀ, ਮਿਨਰਲਸ ਦੀ, ਉਹਦਾ ਹਰ ਚੀਜ਼ ਤੇ ਇਫੈਕਟ ਆਉਂਦਾ। ਤੁਹਾਡਾ ਐਚ ਬੀ ਲੋ ਰਹਿ ਰਿਹਾ ਹੈਗਾ। ਉਸੇ ਤਰੀਕੇ ਨਾਲ ਤੁਹਾਡੇ ਹਰ ਸਾਈਕਲ ਵਿੱਚ ਇੱਕ ਲੜਕੀ ਨੇ ਜੋ ਅੰਡਾ ਬਣਾਉਣਾ ਹੈ, ਉਹਦੀ ਕੁਆਲਿਟੀ ਤੇ ਉਹਦੀ ਐਕਸਟੈਂਸਿਵਿਟੀ। ਜੇ ਕਹੀਏ ਪਹਿਲਾਂ ਕੁੜੀਆਂ ਤੀਹ ਚਾਲੀ ਸਾਲ ਤੇ ਵੀ ਆਰਾਮ ਨਾਲ ਮਾਂ ਬਣ ਜਾਂਦੀਆਂ ਸੀ, ਅੱਜ ਦੇ ਦਿਨ ਤੀਹ ਸਾਲ ਤੇ ਅਸੀਂ ਦੇਖਦੇ ਹਾਂ ਅੰਡੇਦਾਨੀਆਂ ਖਤਮ ਪਈਆਂ ਨੇ। ਮੁੰਡੇ ਜੋ ਆਉਂਦੇ ਆ, ਸਪਰਮ ਕਾਊਂਟ ਬਿਲਕੁਲ ਨਿਲ ਬੈਠੇ ਨੇ। ਅੱਜ ਦੇ ਦਿਨ ਕੈਂਸਰ ਬਹੁਤ ਯੰਗ ਏਜ ਵਿੱਚ ਆ ਗਿਆ, ਜਿਹਦੇ ਕਰਕੇ ਕੀਮੋਥੈਰੇਪੀ ਜਾਂ ਸਰਜਰੀਜ਼ ਕਰਕੇ ਉਹਨਾਂ ਦੇ ਫਿਰ ਇਹੀ ਰਿਪਰੋਡਕਸ਼ਨ ਦੀ ਪ੍ਰੋਬਲਮ ਆ ਰਹੀਆਂ ਨੇ। ਤੇ ਇਹ ਇੱਕ ਮੋਟਾ ਜਿਹਾ ਮੈਂ ਤੁਹਾਨੂੰ ਓਵਰਵਿਊ ਦਿੱਤਾ ਹੈ ਕਿ ਹਾਂਜੀ, this is related to an overall scenario। ਮੈਂ ਕਹਾਂ ਇੱਕ ਪਿਨ ਪੁਆਇੰਟ ਕਰਨ ਨੂੰ ਕਾਰਨ ਹੈਗਾ, ਉਹ ਨਹੀਂ ਹੈਗਾ। ਦੂਜੀ ਚੀਜ਼, ਮੈਡੀਕਲ ਸਾਇੰਸ ਨੇ ਜੋ ਤਰੱਕੀ ਕਰ ਲਈ ਹੈਗੀ ਤੇ ਜਿੰਨੀ ਅਵੇਅਰਨੈਸ ਪਬਲਿਕ ਵਿੱਚ ਆ ਗਈ ਹੈ, ਪਹਿਲਾਂ ਇੱਕ ਲੇਡੀ ਜੇ ਮਾਂ ਨਹੀਂ ਬਣ ਪਾਉਂਦੀ ਸੀ, ਉਹਨੂੰ ਬਾਂਝ ਕਹਿ ਕੇ ਸੁਸਾਇਟੀ ਆਪਣੇ ਤੋਂ ਅਲੱਗ ਕਰ ਦਿੰਦੀ ਸੀ। ਅੱਜ ਦੇ ਦਿਨ because of the medical advancements ਉਹ ਟਰੀਟਮੈਂਟ ਲਈ ਸੋਚ ਲੈਂਦੇ ਨੇ, ਆਪਣਾ ਇਨਵੈਸਟੀਗੇਸ਼ਨਸ ਕਰਾਉਂਦੇ ਨੇ। ਕਿਸੇ ਨੂੰ ਟਿਊਬ ਬਲੌਕ ਆ ਜਾਂਦੀ ਹੈ, ਕਿਸੇ ਨੂੰ ਟੀਬੀ ਦਾ ਪਤਾ ਲੱਗ ਜਾਂਦਾ ਹੈ, ਕਿਸੇ ਨੂੰ ਫਾਈਬਰੋਇਡਸ ਦਾ ਪਤਾ ਲੱਗ ਜਾਂਦਾ ਹੈ, ਜਿਹਦਾ ਹੱਲ ਕੀਤਾ ਜਾ ਸਕਦਾ ਹੈ। ਤੇ ਤਾਂ ਕਰਕੇ ਚੀਜ਼ਾਂ ਉਜਾਗਰ ਵੀ ਜ਼ਿਆਦਾ ਹੋ ਰਹੀਆਂ ਨੇ।
ਹੂੰ ਹੂੰ ਡਾਕਟਰ ਸਾਹਿਬ, ਇੱਕ ਗੱਲ ਇਹ ਕਹੀ ਜਾਂਦੀ ਹੈ ਕਿ IVF ਦੇ ਨਾਲ ਔਰਤ ਦੇ ਉੱਤੇ ਬਹੁਤ ਮਾੜੇ ਅਸਰ ਪੈਂਦੇ ਆ, ਕਿਉਂਕਿ ਜਿਹੜੀ ਤੁਸੀਂ ਡੋਜ਼ ਦਿੰਦੇ ਹੋ, ਦਵਾਈ ਦਿੰਦੇ ਹੋ ਜਾਂ ਉਹ ਬੱਚੇ ਨੂੰ ਸਰਵਾਈਵਲ ਦੇ ਲਈ ਜੋ ਸਾਰਾ ਦਿੰਦੇ ਹੋ, ਉਹ ਬਹੁਤ ਹੀ ਸਟਰੋਂਗ ਹੁੰਦੀ ਹੈਗੀ।
ਇਹ ਗੱਲ ਤੋਂ ਮੈਂ ਸਹਿਮਤ ਨਹੀਂ ਹੈਗੀ ਜੀ। ਇਹ ਇੱਕ ਆਮ ਆਦਮੀ ਦੀ ਧਾਰਨਾ ਹੈਗੀ ਕਿ ਜੋ ਚੀਜ਼ ਨਹੀਂ ਹੋ ਰਹੀ ਸੀ, ਉਹਨੂੰ ਜੇ ਮੈਡੀਕਲੀ ਕੀਤਾ ਜਾ ਰਿਹਾ ਹੈਗਾ ਤੇ ਕੁਝ ਬਹੁਤ ਹੀ ਕਰਿਸ਼ਮਾਈ ਚੀਜ਼ ਕੀਤੀ ਗਈ ਹੋਏਗੀ, ਐਕਸਟਰਾ ਆਰਡੀਨਰੀ ਕੁਛ ਨਾ ਕੁਛ ਕੀਤਾ ਗਿਆ ਹੋਗਾ।
ਐਕਸਟਰਾ ਆਰਡੀਨਰੀ ਐਫਰਟ ਨੇ।
ਸਿੰਪਲ ਲੈਂਗੁਏਜ ਜੇ ਮੈਂ ਗੱਲ ਕਰਾਂ, IVF ਇੱਕ ਜਿੱਦਾਂ ਇੱਕ ਨੈਚੁਰਲੀ ਅੰਡਾ ਬਣਾਉਣ ਵਾਲਾ ਪ੍ਰੋਸੈਸ ਹੁੰਦਾ ਹੈ, ਉਸੀ ਚੀਜ਼ ਨੂੰ ਅਸੀਂ ਅਸਿਸਟਡ ਰਿਪਰੋਡਕਟਿਵ ਟੈਕਨੀਕ ਵਾਲੀ ਜੋ ਦਵਾਈਆਂ ਹੈ, ਹਾਰਮੋਨਸ ਹੈ, ਜੋ ਅਸੀਂ ਕਲਚਰ ਕਰਕੇ ਬਣਾਏ ਹੈ ਜਾਂ ਹਿਊਮਨ ਐਕਸਟ੍ਰੈਕਸ਼ਨ ਤੋਂ ਵੀ ਬਣਾਏ ਹੈ, ਜਿੱਦਾਂ ਐਚ ਐਮ ਜੀ ਜਾਂ ਹਿਊਮਨ ਮੈਨੋਪੌਜ਼ਲ ਗੋਨਾਡੋਟ੍ਰੋਫਿਨਸ ਵਗੈਰਾ ਹੁੰਦੇ ਨੇ, ਜੋ ਇੰਜੈਕਸ਼ਨਸ ਅਸੀਂ ਆਮ ਤੌਰ ਤੇ IVF ਲਈ ਯੂਜ਼ ਕਰਦੇ ਹਾਂ, ਉਹ ਉਨੇ ਹੀ ਕਾਰਗਰ ਤੇ ਉਨੇ ਹੀ ਸੇਫ ਹੈਗੇ ਜਿੰਨਾ ਹਰ ਸਾਈਕਲ ਵਿੱਚ ਇੱਕ ਲੜਕੀ ਨਾਰਮਲੀ ਹਾਰਮੋਨ ਆਪਣੇ ਸਰੀਰ 'ਚ ਬਣਾਉਂਦੀ ਆ।
ਨਾਰਮਲੀ ਹਰ ਸਾਈਕਲ ਵਿੱਚ ਉਹਦੀ ਬਾਡੀ ਜੋ ਹਾਰਮੋਨ ਬਣਾਉਂਦੀ ਹੈ, ਉਹਦੇ ਨਾਲ ਇੱਕ ਅੰਡਾ ਬਣ ਜਾਊਗਾ, ਵੱਧ ਤੋਂ ਵੱਧ ਦੋ ਬਣ ਜਾਣਗੇ। I V F ਦੇ ਅੰਦਰ ਅਸੀਂ ਆਪਣਾ ਸਕਸੈਸ ਬੈਟਰ ਕਰਨ ਲਈ, ਇੰਪਰੂਵਡ ਰਿਜ਼ਲਟਸ ਲਈ ਅਸੀਂ ਉਹ ਅੱਠ ਦਸ ਅੰਡੇ ਬਣਾਉਣ ਦਾ ਮਨੋਂ ਲੈ ਕੇ ਚੱਲਦੇ ਹਾਂ। ਤਾਂ ਕਰਕੇ ਉਹ ਇੰਜੈਕਸ਼ਨ ਦੀ ਜੋ ਡੋਜ਼ ਹੈ, ਜੋ ਰੂਟੀਨਲੀ ਇੱਕ ਲੇਡੀ ਦਾ ਸਰੀਰ ਲੈਂਦਾ ਹੈ, ਉਸ ਤੋਂ ਅੱਠ ਦਸ ਗੁਣਾ ਹੁੰਦੀ ਆ। ਬਟ ਉਹਦਾ ਕੋਈ, ਮੈਂ ਕਹਾਂ, ਲੌਂਗ ਟਰਮ ਸਾਈਡ ਇਫੈਕਟ ਹੈਗਾ, ਇੱਦਾਂ ਨਹੀਂ ਹੁੰਦਾ। ਇਹ ਜੋ ਇੰਜੈਕਸ਼ਨ ਅੱਜ ਲਾਏ ਗਏ ਨੇ, ਅਗਲੇ ਤਿੰਨ ਮਹੀਨੇ 'ਚ ਤੁਹਾਡੇ ਸਿਸਟਮ ਤੋਂ ਟੋਟਲੀ ਫਲਸ਼ ਆਊਟ ਹੋ ਜਾਣੇ ਨੇ।
ਹੂੰ
ਲੌਂਗ ਟਰਮ ਸਟੱਡੀਜ਼ ਵਿੱਚ ਵੀ ਇਨ ਇੰਜੈਕਸ਼ਨਾਂ ਦਾ ਤੇ ਦਵਾਈਆਂ ਦਾ ਕੋਈ ਸਾਈਡ ਇਫੈਕਟ, ਜਾਨਲੇਵਾ, ਇਦਾਂ ਦੀ ਕੋਈ ਚੀਜ਼ ਨਹੀਂ ਆਈ। ਟੈਂਪਰੇਰੀਲੀ ਤੁਹਾਨੂੰ ਮੂਡ ਸਵਿੰਗਸ ਆ ਸਕਦੇ ਨੇ, ਕੋਈ ਵਾਟਰ ਰਿਟੈਂਸ਼ਨ ਹੋ ਕੇ ਥੋੜਾ ਮੋਟਾਪਾ ਆ ਸਕਦਾ ਹੈ।
ਉਹ ਤਾਂ ਵੈਸੇ ਵੀ ਆਉਂਦੀ ਹੈ, ਪ੍ਰੈਗਨੈਂਸੀ 'ਚ ਵੈਸੇ ਵੀ ਆਉਂਦੀ ਹੈ।
ਹਾਰਮੋਨਸ, ਸਾਰਾ ਖੇਲ ਹੀ ਹਾਰਮੋਨਸ ਦਾ ਹੈਗਾ ਜੀ। ਨੈਚੁਰਲੀ ਵੀ ਜਿਨ੍ਹਾਂ ਨੂੰ ਪੀਰੀਅਡਸ ਆਣੇ ਹੁੰਦੇ ਆ, ਪੀਰੀਅਡਸ ਤੋਂ ਪਹਿਲਾਂ ਲੇਡੀ ਚਿੜਚਿੜੀ ਹੋ ਜਾਂਦੀ ਹੈ, ਥੋੜਾ ਵਜਨ ਭਾਰਾ ਹੋ ਜਾਂਦਾ ਹੈ, ਚੀਜ਼ਾਂ ਥੋੜੀ ਚੇਂਜ ਹੁੰਦੀਆਂ। ਉਹੀ ਤਰੀਕੇ ਨਾਲ ਜਦੋਂ ਇਹ I V F ਦੇ ਹਾਰਮੋਨਸ ਹੈ, ਉਹ ਸਰੀਰ ਤੇ ਇਫੈਕਟ ਲਾਉਂਦੇ ਨੇ। ਬਟ ਇਹਨਾਂ ਵਿੱਚ ਕੋਈ ਵੀ ਖਤਰੇ ਵਾਲਾ ਸਾਈਡ ਇਫੈਕਟ ਨਹੀਂ ਹੈਗਾ। ਤੇ ਨਾਲੇ ਜਦੋਂ ਅਸੀਂ ਕਹਿੰਦੇ ਆ ਸਿੱਕੇ ਦੇ ਦੋ ਪਹਿਲੂਆਂ ਵਾਲੀ ਗੱਲ ਹੈਗੀ, ਕਿਸੇ ਚੀਜ਼ ਦਾ ਇਫੈਕਟ ਦੇਖ ਰਹੇ ਹੋ ਤੇ ਸਾਈਡ ਇਫੈਕਟ ਦੀ ਗੱਲ ਆਈ, ਸਾਈਡ ਇਫੈਕਟ ਨਾ ਬਰਾਬਰ ਨੇ। ਤੇ ਉਹਨਾਂ ਇੰਜੈਕਸ਼ਨਾਂ ਦੇ ਇਫੈਕਟ ਨਾਲ ਜੋ ਸਾਨੂੰ ਵੰਸ਼ਾ ਹੈਗੀ, ਜੋ ਚਾਹੁੰਦੇ ਆ, ਉਹ ਬਹੁਤ ਸੋਹਣੀ ਚੀਜ਼ ਹੈਗੀ।
ਹੂੰ
ਤੇ ਇੱਕ ਵਾਰ ਉਹ ਅਚੀਵ ਹੋ ਜਾਂਦਾ ਤਾਂ ਕਿਸੇ ਘਰ ਪਰਿਵਾਰ ਲੇਡੀ ਕਿਸੇ ਨੂੰ ਯਾਦ ਵੀ ਨਹੀਂ ਰਹਿੰਦਾ ਕਿ ਮੈਂ ਕਿਹੜੇ ਪ੍ਰੋਸੀਜਰ ਤੋਂ ਗੁਜ਼ਰ ਕੇ ਆ ਸਾਰਾ ਕੁਝ ਕੀਤਾ।
ਹੂੰ ਹੂੰ ਕਿਹੜੀ ਏਜ ਦੇ ਜ਼ਿਆਦਾ ਗਰੁੱਪ ਤੁਹਾਡੇ ਕੋਲ ਆ ਰਹੇ ਨੇ ਜੀ? ਮਤਲਬ ਜੇ ਆਪਾਂ ਵੈਸੇ ਸਮਝਣ ਦੇ ਲਈ ਸਮਝੀਏ ਕਿ ਕਿਉਂਕਿ ਤੁਹਾਡੇ ਕੋਲ ਤਾਂ ਰੀਅਲ ਟਾਈਮ ਡਾਟਾ ਨਾ, ਜਦੋਂ ਲੋਕ ਆ ਹੀ ਰਹੇ ਨੇਗੇ, ਤਾਂ ਜ਼ਿਆਦਾਤਰ ਕਿਹੜੀ ਏਜ 'ਚੋਂ ਨੇ ਲੋਕ?
ਹੂੰ ਹੂੰ ਹਜੇ ਵੀ ਸਾਡੀ ਸੁਸਾਇਟੀ ਥੋੜ੍ਹਾ ਜਿਹਾ ਇਸ ਚੀਜ਼ ਬਾਰੇ ਅਣਗਹਿਲੀ ਕਰਦੀ ਹੈ ਤੇ ਫਿਰ ਉਹੀ ਲੇਟ ਏਜ ਪ੍ਰੋਫਾਈਲ ਦੇ ਵਿੱਚ ਉਸ ਚੀਜ਼ ਨੂੰ ਸੋਚਦੇ ਨੇ। ਅੱਜ ਵੀ ਆਮ ਜਨਤਾ ਦੇ ਵਿੱਚ ਇਹ ਧਾਰਨਾ ਹੈਗੀ ਕਿ I V F ਤੇ ਆਖਰੀ ਕੰਮ ਹੈਗਾ।
ਆਖਰੀ ਕੰਮ ਇਹੀ ਕਹਿੰਦੇ ਆ।
ਨਹੀਂ, ਇੱਦਾਂ ਨਹੀਂ ਹੁੰਦਾ ਹੈਗਾ।
ਜੇ ਪਹਿਲਾਂ ਹੀ ਨਹੀਂ ਹੋ ਰਿਹਾ ਤਾਂ ਪਹਿਲਾਂ ਹੀ ਆ ਜਾਓ ਤਾਂ ਕਿ ਤੁਹਾਡੀ
ਪਹਿਲਾਂ ਹੀ ਨਹੀਂ ਹੋ ਰਿਹਾ ਤੇ ਪਹਿਲਾਂ ਕਰਾਓਗੇ ਤੇ ਸਰੀਰ ਯੰਗ ਹੈ, ਪ੍ਰੈਗਨੈਂਸੀ ਦੇ ਵਿੱਚ ਕੰਪਲਿਕੇਸ਼ਨ ਦੇ ਚਾਂਸਸ ਘੱਟ ਰਹਿਣਗੇ, ਬੱਚਾ ਹੱਸਦੇ ਖੇਲਦੇ ਪਾਲਣ ਲਈ ਤੁਹਾਡੇ ਕੋਲ ਵਾਧੂ ਟਾਈਮ ਹੋਊਗਾ। ਇਹਨੂੰ ਆਖਰੀ ਚੀਜ਼ ਨਾ ਮੰਨ ਕੇ ਪੰਤਾਲੀ ਸਾਲ ਤੇ ਆਉਣ ਤੋਂ ਬਜਾਏ ਤੁਸੀਂ ਸ਼ੁਰੂਆਤੀ ਦੌਰ 'ਚ ਜੇ ਆ ਜਾਂਦੇ ਹੋ ਤੇ ਤੁਸੀਂ ਵੀ ਸੌਖੇ ਰਹਿੰਦੇ ਹੋ, ਰਿਜ਼ਲਟਸ ਵੀ ਵਧੀਆ ਰਹਿੰਦੇ ਆ। ਐਜ਼ ਅ ਡਾਕਟਰ ਸਾਡੇ ਲਈ ਵੀ ਚੀਜ਼ਾਂ ਬਹੁਤ ਇੰਪਰੂਵਡ ਰਹਿੰਦੀਆਂ, ਦਵਾਈਆਂ ਘੱਟ ਲਾਣੀ ਪੈਂਦੀਆਂ, ਉਹਦੇ ਰਿਜ਼ਲਟਸ ਬੈਟਰ ਹੁੰਦੇ ਨੇ।
ਹੂੰ ਹੂੰ
ਏਜ ਬੈਟਰ ਕਰਕੇ, ਏਜ ਮੈਂ ਫਿਰ ਤੋਂ ਕਵਾਂਗੀ, ਏਜ ਇੱਕ ਇੰਡੀਪੈਂਡੈਂਟ ਬਹੁਤ ਵੱਡਾ ਫੈਕਟਰ ਹੈਗਾ। ਸਿਰਫ ਲੇਡੀ ਲਈ ਨਹੀਂ, ਇੱਕ ਆਦਮੀ ਲਈ ਵੀ ਇੱਕ ਏਜ ਬਹੁਤ ਵੱਡਾ ਫੈਕਟਰ ਹੈਗਾ। ਤੇ ਇਹਨਾਂ ਨੂੰ ਇਹ ਚੀਜ਼ ਬਹੁਤ ਚੱਜ ਨਾਲ ਸੋਚਣੀ ਚਾਹੀਦੀ, ਜੇ ਪਹਿਲੇ ਦੋ ਤਿੰਨ ਸਾਲਾਂ 'ਚ ਬੱਚਾ ਨਹੀਂ ਹੋ ਰਿਹਾ, ਤੁਸੀਂ ਕੋਸ਼ਿਸ਼ ਕਰ ਰਹੇ ਹੋ, ਤੁਹਾਨੂੰ ਇੱਕ ਮਹਾਰਤ ਵਾਲੇ ਡਾਕਟਰ ਕੋਲ ਜਾ ਕੇ ਆਪਣੀ ਘੱਟ ਤੋਂ ਘੱਟ ਜਾਂਚਾਂ ਤੇ ਕਰਾ ਲੈਣੀ ਚਾਹੀਦੀ ਕਿ ਕੁਝ ਹੈਗਾ, ਨਹੀਂ ਹੈਗਾ ਜਾਂ ਕੁਝ ਕਰਨ ਦੀ ਲੋੜ ਹੈਗੀ। ਇਹ ਨਾ ਹੋਵੇ ਅਸੀਂ ਅੱਖਾਂ ਬੰਦ ਕਰਕੇ ਬੈਠੇ ਹੋਣ।
ਹੂੰ ਹੂੰ ਡਾਕਟਰ ਸਾਹਿਬ, ਇਹ ਸੱਚ ਹੈਗਾ ਕਿ ਕਹਿੰਦੇ ਜਿੰਨੇ, ਪਹਿਲੀ ਗੱਲ ਤਾਂ ਦੋ ਬੱਚੇ ਹੁੰਦੇ ਨੇ ਬਹੁਤਿਆਂ ਦੇ ਦੇਖਦੇ ਆ, ਫਿਰ ਦੋਨੇ ਮੁੰਡੇ ਹੁੰਦੇ ਨੇਗੇ?
<laughs> ਦੇਖੀਏ, I V F ਇੱਕ
ਕਹਿੰਦੇ ਮੁੰਡਾ ਲੈਣ ਲਈ ਵੀ ਲੋਕ IVF ਕਰਾਉਂਦੇ ਨੇ, ਇੱਥੋਂ ਤੱਕ ਚਰਚਾ।
ਬਿਲਕੁਲ ਹੈਗੀ ਜੀ ਚਰਚਾ। ਹੁਣ ਦੁਨੀਆ ਹੈਗੀ ਤੇ ਚਰਚਾ ਵੀ ਹੈਗੀ।
ਤੇ ਬਹੁਤ ਸਾਰੇ ਕਪਲਸ ਇੱਦਾਂ ਵੀ ਆਉਂਦੇ ਹੈਗੇ ਜੋ ਕਹਿੰਦੇ ਕਿ ਸਾਨੂੰ ਮੁੰਡਾ ਹੀ ਚਾਹੀਦਾ। IVF ਦੀ ਤਕਨੀਕ ਇੱਕ ਬੱਚਾ ਕਰਨ ਦੀ ਤਕਨੀਕ ਹੈਗੀ ਜੀ।
ਕਿਉਂਕਿ ਇੰਡੀਆ 'ਚ ਤਾਂ ਕਾਨੂੰਨ ਉਲਟਾ ਇਹਦੇ।
ਉਹ ਸਾਡੀ ਮਨਸ਼ਾ ਇੱਦਾਂ ਦੀ ਰਹਿੰਦੀ ਹੈ, ਦੁਨੀਆ ਦੀ ਸੋਚ ਇੱਦਾਂ ਦੀ ਹੈ, ਤਾਂ ਕਰਕੇ ਜੋ ਚੀਜ਼ ਲੋਕੀ ਆਪ ਨਹੀਂ ਮੰਨਦੇ, ਉਹ ਡੰਡੇ ਨਾਲ ਮਨਾਉਣੀ ਪੈਂਦੀ ਆ। ਤੇ ਉਸ ਚੀਜ਼ ਨੂੰ ਦੇਖਦੇ ਹੋਏ IVF ਸਿਰਫ ਬੱਚਾ ਕਰਨ ਦੀ ਤਕਨੀਕ ਹੈਗੀ। ਉਸ ਤੋਂ ਅੱਗੇ ਮੁੰਡਾ ਹੋਊਗਾ, ਕੁੜੀ ਹੋਊਗੀ, ਇੱਕ ਹੋਊਗਾ, ਜੋੜਲੇ ਹੋਣਗੇ।
ਬਹੁਤੇ ਜੋੜੇ ਹੁੰਦੇ ਨੇ।
ਜੋੜੇ ਤਾਂ ਹੁੰਦੇ
ਮੈਂ ਤਾਂ ਜਿੰਨੇ IVF ਸੁਣਿਆ ਕਿ ਉਹ ਜੋੜੇ ਹੀ ਦੇਖਿਆ ਜੀ।
ਜੋੜਲੇ ਤਾਂ ਹੁੰਦੇ ਆ ਜੀ। IVF ਦੇ ਅੰਦਰ ਸਾਡੇ ਕੋਲ ਆਪਸ਼ਨ ਹੁੰਦੀ ਹੈ, ਜਦੋਂ ਅਸੀਂ ਭਰੂਣ ਜਾਂ ਐਮਬ੍ਰੀਓ ਜਿਹਨੂੰ ਕਹਿੰਦੇ ਆ, ਉਹ ਬੱਚੇਦਾਨੀ 'ਚ ਵਾਪਸ ਰੱਖਦੇ ਆ ਤੇ ਇੱਕ ਰੱਖੀਏ ਕਿ ਦੋ ਰੱਖੀਏ ਜਾਂ ਉਸ ਤੋਂ ਵੀ ਵਾਧੂ ਰੱਖੀਏ। ਬਹੁਤ ਸਾਰੇ ਪਹਿਲਾਂ ਲੋਕੀ ਪੰਜ ਪੰਜ ਐਮਬ੍ਰੀਓ ਵੀ ਰੱਖ ਦਿੰਦੇ ਸੀ, ਬਟ ਹੁਣ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਜੋ ਐਵੀਡੈਂਸ ਸਾਨੂੰ ਕਹਿੰਦਾ, ਇੱਕ ਜਾਂ ਦੋ ਤੋਂ ਵੱਧ ਨਹੀਂ ਰੱਖਣੇ ਚਾਹੀਦੇ। ਉਹਦੇ ਨਾਲ ਪ੍ਰੈਗਨੈਂਸੀ ਦੇ ਰਿਜ਼ਲਟਸ ਨਹੀਂ ਵਧੀਆ ਹੁੰਦੇ, ਕੰਪਲਿਕੇਸ਼ਨਸ ਵੱਧਦੀਆਂ ਨੇ।
ਹੂੰ ਹੂੰ
ਤੇ ਮੋਸਟਲੀ ਅਸੀਂ ਇੱਕ ਐਮਬ੍ਰੀਓ ਰੱਖਦੇ ਹਾਂ, ਲੇਕਿਨ ਜੇ ਕਿਸੇ ਦੇ ਫੇਲੀਅਰਸ ਹੋਣ ਜਾਂ ਕੋਈ ਹੋਰ ਰੀਜ਼ਨ ਰਹਿਣ ਤੇ ਉਹਦੇ ਵਿੱਚ ਦੋ ਐਮਬ੍ਰੀਓਜ਼ ਜਾਂ ਉਸ ਤੋਂ ਵੱਧ ਨਹੀਂ ਰੱਖੇ ਜਾਂਦੇ। Ninety percent of the I V F pregnancies singleton, ਯਾਨੀ ਇੱਕੋ ਹੀ ਬੱਚਾ ਹੁੰਦਾ ਹੈਗਾ, ਦਸ ਪਰਸੈਂਟ ਵਿੱਚ ਜੋੜਲੇ ਹੁੰਦੇ ਨੇ। ਇਹੀ ਚੀਜ਼ ਜੇ ਅਸੀਂ ਅਮੂਮਨ ਜਿਨ੍ਹਾਂ ਦੇ ਬੱਚੇ ਹੁੰਦੇ ਆ ਉਹਦੇ ਵਿੱਚ ਦੇਖੀਏ ਤੇ ਦੋ ਜਾਂ ਤਿੰਨ ਪਰਸੈਂਟ ਜੋੜਲੇ ਹੁੰਦੇ ਹੈਗੇ, ਪਚਾਨਵੇਂ ਤੋਂ ਸਤਾਨਵੇਂ ਪਰਸੈਂਟ ਇੱਕ ਬੱਚਾ ਹੁੰਦਾ ਹੈਗਾ। ਤਾਂ ਕਰਕੇ IVF ਦਾ ਸ਼ੋਰ ਜ਼ਿਆਦਾ ਮੱਚ ਜਾਂਦਾ ਹੈ ਕਿ ਇਹਨਾਂ ਨੇ ਇਲਾਜ ਕਰਾਇਆ ਸੀ, ਜੋੜਲੇ ਹੋਏ, ਜੋੜਲੇ ਹੋਏ।
ਹੂੰ
ਹੁਣ ਗੱਲ ਰਹਿੰਦੀ ਹੈ ਮੁੰਡਾ ਤੇ ਕੁੜੀ ਵਾਲੀ ਜੀ। ਇਹ ਇੰਡੀਆ ਵਿੱਚ ਜੋ ਅਸੀਂ IVF ਕਰਦੇ ਹਾਂ, ਟੋਟਲੀ ਨੈਚੁਰਲ ਸਿਲੈਕਸ਼ਨ ਹੁੰਦੀ ਹੈ ਕਿ ਕੁੜੀ ਹੋਏਗੀ, ਮੁੰਡਾ ਹੋਏਗਾ, ਦੋਨੋਂ ਮੁੰਡੇ ਹੋਣਗੇ, ਇੱਕ ਮੁੰਡਾ ਹੋਏਗਾ, ਦੋਨੋਂ ਕੁੜੀਆਂ ਹੋਣਗੀ। ਇਹਦੇ ਵਿੱਚ ਡਾਕਟਰ ਦਾ ਜਾਂ ਤਕਨੀਕ ਦਾ ਕੋਈ ਹੱਥ ਨਹੀਂ ਹੈਗਾ।
ਕਿਉਂਕਿ ਜਿਹੜੀ ਉਹ ਜਿਹੜੀ ਉਹ ਟੈਕਨੀਕ ਆ ਵਾਈ ਵਾਈ ਔਰ ਐਕਸ ਐਕਸ ਵਾਲੀ, ਉਹ ਤੁਹਾਨੂੰ ਤਾਂ ਪਤਾ ਹੁੰਦੀ ਉਹ।
ਹੂੰ ਹੂੰ ਪਤਾ ਹੋਣ ਨਾਲ ਜੀ ਹੁਣ ਮੇਰੀ ਅੱਖਾਂ 'ਚ ਉਹ ਵਾਲੇ ਮਾਈਕਰੋਸਕੋਪ ਜਾਂ ਮਸ਼ੀਨਾਂ ਨਹੀਂ ਹੈਗੀ। ਇੰਡੀਆ ਵਿੱਚ ਉਹ ਮਸ਼ੀਨਾਂ ਲਿਆਉਣਾ ਅਲਾਊਡ ਹੀ ਨਹੀਂ ਹੈਗਾ।
ਅੱਛਾ, ਬਾਹਰ ਬਾਹਰ ਉਹ ਕਰਦੇ, ਬਾਹਰ ਤਾਂ ਦੱਸ ਵੀ ਦਿੰਦੇ ਨੇਗੇ ਪਹਿਲਾਂ ਹੀ।
ਕਾਨੂੰਨੀ ਪ੍ਰਾਵਧਾਨ। ਉੱਥੇ ਤੇ ਜੀ ਓਪਨ ਹੈਗਾ, ਸੁਸਾਇਟੀ ਓਪਨ ਹੈਗੀ, ਤੇ ਉੱਥੇ ਤੇ ਤਿੰਨ ਮਹੀਨੇ ਦੀ ਪ੍ਰੈਗਨੈਂਸੀ ਤੇ they want you to name your child ਕਿ ਹਾਂਜੀ, ਬੱਚੇ ਦਾ ਨਾਂ ਦੱਸੋ ਤੁਸੀਂ ਕੀ ਰੱਖਣਾ, ਅਗਲੀ ਵਾਰ ਤੋਂ ਉਸੀ ਨਾਂ ਤੋਂ ਤੁਹਾਡੀ ਫਾਈਲ ਚੱਲੂਗੀ। ਇੰਡੀਆ 'ਚ ਇਹ ਵਾਲੀ ਚੀਜ਼ ਨਹੀਂ ਪੋਸੀਬਲ ਹੈਗੀ because of the P C P N D T law. ਉਹ ਲਾਅ ਆਪਣੀ ਸੁਸਾਇਟੀ ਦੀ ਸੋਚ ਕਰਕੇ ਬਣਿਆ ਹੈਗਾ। ਜਿਸ ਦਿਨ ਸਾਡੀ ਸੋਚ ਸੁਧਰ ਜੂਗੀ, ਹੋ ਸਕਦਾ ਲਾਅ ਮੋਡੀਫਾਈ ਹੋ ਜਾਏਗਾ ਜਾਂ ਇਸ ਤਰ੍ਹਾਂ ਦੇ ਕੋਈ ਡੰਡਾ ਚਲਾਉਣ ਦੀ ਸਾਨੂੰ ਲੋੜ ਹੀ ਨਹੀਂ ਪਏਗੀ।
ਅੱਛਾ, ਬੱਚੇ ਜਿਹੜੇ ਨੇਗੇ IVF ਵਾਲੇ, ਸਪੋਰਟਸ ਵਗੈਰਾ ਐਕਟੀਵਿਟੀ 'ਚ ਹੋਰ, ਮਤਲਬ ਬੱਚੇ ਤੇ ਬਿਲਕੁਲ ਕੋਈ ਅਸਰ ਨਹੀਂ ਆਉਂਦਾਗਾ ਮੈਂਟਲੀ, ਫਿਜ਼ੀਕਲੀ, ਇਮੋਸ਼ਨਲੀ?
ਮੈਂ ਫਿਰ ਤੋਂ ਕਵਾਂਗੀ, ਪਿਛਲੇ ਚਾਲੀ ਸਾਲ ਦਾ ਜੋ ਰਿਕਾਰਡ ਹੈਗਾ, ਉਹ ਸਾਨੂੰ ਇਹ ਚੀਜ਼ ਦੱਸਦਾ ਹੈਗਾ ਕਿ IVF ਦੇ ਬੱਚੇ ਸ਼ਾਰੀਰਿਕ ਤੌਰ ਤੇ, ਮਾਨਸਿਕ ਤੌਰ ਤੇ, ਸਮਾਜਿਕ ਤੌਰ ਤੇ ਉਨੇ ਹੀ ਕੇਪੇਬਲ ਹੈਗੇ ਜਿੰਨੇ ਕਿ ਨੈਚੁਰਲੀ ਕਨਸੀਵਡ ਬੱਚੇ ਹੁੰਦੇ ਨੇ।
ਹੂੰ
ਇਸ ਤੋਂ ਇਲਾਵਾ I V F ਦੇ ਅੰਦਰ ਜੇ ਤੁਸੀਂ ਕਿਸੇ ਬੰਦੇ ਨੂੰ ਆਮ ਗੱਲਾਂ ਕਰਦੇ ਹੋਏ ਸੁਣਿਆ ਕਿ ਉਹਦਾ I V F ਦਾ ਬੱਚਾ ਸੀ, ਉਹਨੂੰ ਪ੍ਰੋਬਲਮ ਆ ਗਈ, ਉਹਦਾ ਮੈਂ ਕਾਰਨ ਤੁਹਾਨੂੰ ਦੱਸਦੀ ਹਾਂ। ਫਿਰ ਤੋਂ ਉਹੀ ਗੱਲ ਆ ਜਾਂਦੀ ਹੈ, ਜਦੋਂ ਤੁਸੀਂ ਕੋਈ ਚੀਜ਼ ਫੂਕ ਫੂਕ ਕੇ ਕਰਦੇ ਹੋ, ਉੱਥੇ ਇਹਤਿਆਤ ਵੀ ਉਨਾ ਹੀ ਵਰਤਿਆ ਜਾਂਦਾ ਹੈਗਾ। ਆਮ ਤੌਰ 'ਤੇ ਜਿਨ੍ਹਾਂ ਨੂੰ ਬੱਚੇ ਹੁੰਦੇ ਹੈਗੇ, ਉਹ ਕਈ ਕਪਲਸ ਤੇ ਇੱਦਾਂ ਦੇ ਹੁੰਦੇ, ਨੌ ਨੌ ਮਹੀਨੇ ਡਾਕਟਰ ਨੂੰ ਕਦੀ ਦਿਖਾਇਆ ਹੀ ਨਹੀਂ, ਇੱਕ ਵੀ ਅਲਟਰਾਸਾਊਂਡ ਨਹੀਂ ਹੋਇਆ ਪੂਰੀ ਪ੍ਰੈਗਨੈਂਸੀ ਵਿੱਚ, ਤੇ ਕਈ ਵਾਰ ਤੇ ਡਿਲੀਵਰੀਆਂ ਵੀ ਘਰੇ ਹੀ ਹੋ ਜਾਂਦੀਆਂ ਨੇ। I V F ਜਿਹਨੇ ਕਰਾਇਆ ਹੈ, ਜਿਹਨੂੰ ਇੰਨਾ ਸਾਲ ਤੜਪ ਕੇ, ਵਾਂਝੇ ਰਹਿ ਕੇ ਉਹ ਚੀਜ਼ ਮਿਲੀ ਹੈ, ਉਹ ਹਰ ਚੀਜ਼ ਨੂੰ ਚੈੱਕ ਕਰਕੇ ਚੱਲਣਾ ਚਾਹੁੰਦਾ ਹੈ। ਨਾਲੇ ਡਾਕਟਰ ਵੀ ਹਰ ਚੀਜ਼ ਚਾਹੁੰਦੇ ਹੈ ਕਿ ਹਾਂਜੀ, ਤੰਦਰੁਸਤ ਮਾਂ ਤੇ ਤੰਦਰੁਸਤ ਬੱਚਾ ਦੁਨੀਆ 'ਚ ਆਵੇ। ਤਾਂ ਕਰਕੇ I V F the pregnancies, they go through n number of screening tests. ਉਹ ਸਕਰੀਨਿੰਗ ਟੈਸਟ ਵਿੱਚ ਅਸੀਂ ਜੈਨੇਟਿਕ ਟੈਸਟਿੰਗ ਵੀ ਕਰਦੇ ਹਾਂ ਬੱਚੇ ਦੀ, ਬੱਚੇ ਦੀ ਗਰੋਥ ਦੀ ਟੈਸਟਿੰਗ ਵੀ ਹੁੰਦੀ ਹੈ, ਟਾਈਮ ਟਾਈਮ ਤੋਂ ਅਲਟਰਾਸਾਊਂਡਸ ਵੀ ਹੁੰਦੇ ਹੈਗੇ, ਤੇ ਹਰ ਨਿੱਕੀ ਨਿੱਕੀ ਗੱਲ ਨੂੰ ਬਹੁਤ ਹੀ ਬਰੀਕੀ ਨਾਲ ਦੇਖਿਆ ਜਾਂਦਾ ਹੈਗਾ, ਤੇ ਜੇ ਕੋਈ ਪ੍ਰੋਬਲਮ ਹੈਗੀ ਤੇ ਉਹਦੇ ਪਕੜਨ ਵਿੱਚ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਹੈਗੇ।
ਹੂੰ
ਤਾਂ ਕਰਕੇ ਮੈਂ ਕਹਿੰਦੀ ਹਾਂ ਕਿ ਹਾਂਜੀ, ਸੁਸਾਇਟੀ ਜੇ ਕਦੀ ਸੁਣਨ ਨੂੰ ਵੀ ਮਿਲਦਾ ਹੈ ਕਿ I V F ਦੇ ਬੱਚਿਆਂ 'ਚ ਪ੍ਰੋਬਲਮ ਵਾਧੂ ਹੈਗੀ, ਉਹਦਾ ਸਭ ਤੋਂ ਮੋਟਾ ਕਾਰਨ ਇਹੀ ਹੈਗਾ, ਨਾ ਕਿ I V F.
ਹੂੰ ਬਹੁਤ ਸਾਰੇ ਹਸਪੀਟਲ ਨੇ, ਬਹੁਤ ਸਾਰੇ ਲੋਕ ਪ੍ਰੈਕਟਿਸ ਕਰ ਰਹੇ ਨੇ। ਕੋਈ IVF ਜਾਣਾ ਚਾਹੁੰਦਾ, ਉਹ ਆਸ਼ਾ ਕਿਰਨ ਕਿਉਂ ਆਵੇ? ਤੁਹਾਡੇ ਕੋਲ ਇਹੋ ਜਿਹੀ ਕਿਹੜੀ ਖੂਬੀ ਆ ਜਾਂ ਇਹੋ ਜਿਹੀ ਕਿਹੜੀ ਐਕਸਕਲੂਸਿਵ ਆ ਚੀਜ਼ ਕਿ ਹਾਂ, ਬੰਦੇ ਕਿਤੇ ਹੋਰ ਨਾ ਜਾਣ, ਤੁਸੀਂ ਕਹੋ ਨਹੀਂ, ਸਾਡੇ ਕੋਲ ਹੀ ਆਓ?
ਦੇਖੀਏ, ਬਿਲਕੁਲ ਸਹੀ ਕਿਹਾ ਤੁਸੀਂ, ਹਰ ਜਗ੍ਹਾ ਇਹ ਫੈਸਿਲਿਟੀ ਅਵੇਲੇਬਲ ਨੇ, ਲੋਕੀਆਂ ਨੂੰ ਆਪਣੇ ਘਰ ਦੇ ਨੇੜੇ ਆਸ-ਪਾਸ ਵੀ ਚੀਜ਼ਾਂ ਹੈਗੀ, ਤੇ ਵਾਈ ਆਸ਼ਾ ਕਿਰਨ?
ਤੁਹਾਡੀ ਤਾਕਤ ਕੀ ਆ?
ਸਾਡੀ ਤਾਕਤ ਹੈ ਜੀ ਸਾਡਾ ਇੱਕੋ ਹੀ ਚੀਜ਼ ਤੇ ਜ਼ੋਰ ਲਾਣਾ ਤੇ ਸਾਡੀ ਟੀਮ। I V F ਇੱਕ ਚੇਨ ਰਿਐਕਸ਼ਨ ਵਾਂਗੂ ਹੁੰਦਾ ਹੈਗਾ, ਜਿਹਦੇ ਵਿੱਚ ਸਿਰਫ ਡਾਕਟਰ ਕਾਮਯਾਬ ਹੋਵੇ ਇਹ ਜ਼ਰੂਰੀ ਨਹੀਂ ਹੈਗਾ। ਹਸਪੀਟਲ ਕਿੱਦਾਂ ਦਾ ਹੈਗਾ, ਉਹਦੇ ਵਿੱਚ ਤਕਨੀਕੀ ਮਹਾਰਤ ਕਿੱਦਾਂ ਦੀ ਹੈਗੀ, ਸਮੇਂ-ਸਮੇਂ ਤੇ ਉਹ ਚੀਜ਼ਾਂ ਕਿੰਨੀ ਅਪਡੇਟ ਕਰਦੇ ਨੇ, ਦਵਾਈਆਂ ਕਿੱਦਾਂ ਦੀ ਇਸਤੇਮਾਲ ਕਰਦੇ ਨੇ, ਉਹਦੇ ਹਸਪੀਟਲ ਵਿੱਚ ਚੀਜ਼ਾਂ ਦਾ ਕਿਸ ਢੰਗ ਨਾਲ ਖਿਆਲ ਰੱਖਿਆ ਜਾਂਦਾ ਹੈ। ਤੇ I V F ਜਾਂ ਇਨਫਰਟੀਲਿਟੀ ਦਾ ਟਰੀਟਮੈਂਟ ਸਭ ਤੋਂ ਵੱਡੀ ਮਾਰ ਹੁੰਦੀ ਹੈ ਕਾਉਂਸਲਿੰਗ ਦੀ ਜੀ। ਇਹ ਇੰਨਾ ਮਾਨਸਿਕ ਤੌਰ ਤੇ ਗ੍ਰਸਤ ਮਰੀਜ਼ ਆਂਦਾ ਹੈਗਾ ਕਿ ਉਹਨੂੰ ਜੇ ਪਿਆਰ ਨਾਲ ਗੱਲ ਕਰੋ ਤੇ ਉਹ ਪੋਜ਼ਿਟਿਵਿਟੀ ਉਹਦੇ ਅੰਦਰ ਭਰਨੀ ਬਹੁਤ ਜ਼ਰੂਰੀ ਹੁੰਦੀ ਹੈਗੀ। ਤੇ ਮਨ ਦੇ ਮਾਰੇ ਹਾਰ ਹੈ, ਮਨ ਦੇ ਮਾਨੇ ਜੀਤ ਹੈਗੀ। ਉਸੀ ਚੀਜ਼ ਨੂੰ ਪਹਿਲੇ ਦਿਨ ਤੋਂ my team works on the couple ਕਿ ਉਹਨਾਂ ਨੂੰ ਉਸ ਚੀਜ਼ ਨੂੰ ਪੋਜ਼ਿਟਿਵਲੀ ਕਿੱਦਾਂ ਮਨਾਉਣਾ ਹੈਗਾ। ਇਹ ਤਾਂ ਉਹੀ ਗੱਲ ਹੈ ਜੀ, ਰੱਬ ਤੋਂ ਲੜਾਈ, ਬਿਲਕੁਲ, ਰੱਬ ਤੋਂ ਲੜਾਈ, ਰੱਬ ਤੋਂ ਆਸ।
ਯਾਨੀ ਸਾਈਕੋਲੋਜੀਕਲੀ ਸਾਈਕੋਲੋਜੀਕਲੀ ਤਿਆਰ ਕਰਨਾ।
ਅਸੀਂ ਬੰਦਿਆਂ ਨੂੰ ਬੰਦੂਕ ਫੜਾ ਕੇ ਸਰਹੱਦ ਤੇ ਭੇਜਣਾ ਹੈਗਾ ਕਿ ਗੋਲੀ ਮਾਰ ਕੇ ਆਣੀ ਹੈ, ਤੇ ਪਤਾ ਹੈ ਵੱਜ ਵੀ ਸਕਦੀ ਹੈ, ਪਰ ਪੋਜ਼ਿਟਿਵਿਟੀ ਵੇਚ ਕੇ ਆਣੀ ਹੈ ਉਹਨੂੰ। ਉਸੇ ਢੰਗ ਨਾਲ ਅਸੀਂ ਮਰੀਜ਼ ਨੂੰ ਪਹਿਲਾਂ ਤੇ ਉਹ ਪੋਜ਼ਿਟਿਵ ਐਟੀਟਿਊਡ ਬਣਾਵੇ ਆਪਣਾ, ਫਿਰ ਟਰੀਟਮੈਂਟ ਦੀ ਗੱਲ ਆਉਂਦੀ ਹੈ। ਫਿਰ ਜੇ ਟਰੀਟਮੈਂਟ ਦੀ ਵੀ ਗੱਲ ਕਰੀਏ, yes, my hospital or my place as an Asha Kiran I V F is an iconic place, ਜਿਹਦੇ ਵਿੱਚ ਦੁਨੀਆ ਦੀ ਵਧੀਆ ਤੋਂ ਵਧੀਆ ਇੰਪੋਰਟਡ ਮਸ਼ੀਨਾਂ ਨੇ।
ਅੱਛੀ ਟੈਕਨੋਲੋਜੀ, ਵਰਲਡ ਕਲਾਸ ਇੰਪੋਰਟਡ ਦਵਾਈਆਂ ਯੂਜ਼ ਕਰਨ ਵਾਲੇ ਸਾਡੀ ਫਾਰਮੇਸੀ ਨੇ। ਇਸ ਤੋਂ ਇਲਾਵਾ ਹਰ ਚੀਜ਼ ਡਬਲ ਮੋਨੀਟਰ ਹੋ ਕੇ ਹੁੰਦੀ ਹੈ ਤੇ ਮਿਕਸ ਅਪ ਜਾਂ ਗੂਫ ਅਪ ਹੋਣ ਦੇ ਚਾਂਸਸ ਨਹੀਂ ਹੈਗੇ, ਕਿਉਂਕਿ ਜਿੱਦਾਂ ਤੁਸੀਂ ਪਿਕਚਰਾਂ 'ਚ ਵੀ ਦੇਖਿਆ ਹੈਗਾ, ਇਹਦਾ ਸਪਰਮ ਉਹਦੇ 'ਚ ਪਾਤਾ ਤੇ ਉਹਦਾ ਬੱਚਾ ਉੱਧਰ ਹੋ ਗਿਆ। ਉਹ ਚੀਜ਼ਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਹੈਗਾ। ਇਸ ਤੋਂ ਇਲਾਵਾ ਮਰੀਜ਼ ਦੇ ਨਾਲ ਗੱਲ ਕਰਨਾ, ਟਰਾਂਸਪੇਰੈਂਸੀ ਤੇ ਫਾਈਨੈਂਸ਼ੀਅਲ ਟਰਾਂਸਪੇਰੈਂਸੀ, ਇਹ ਸਾਡੀ ਸਭ ਤੋਂ ਵੱਡੀ ਕਹੀਏ ਕਿ ਤਾਕਤ ਹੈਗੀ।
ਹੂੰ ਹੂੰ
ਮਰੀਜ਼ ਨੂੰ ਸਾਡੇ ਤੇ ਕੌਨਫੀਡੈਂਸ ਆਉਂਦਾ ਹੈਗਾ। ਉਸ ਤੋਂ ਇਲਾਵਾ ਉਹ ਇੱਕ ਵਾਰ ਜਦੋਂ ਭਰੋਸਾ ਹੋ ਜਾਂਦਾ ਹੈਗਾ, ਫਿਰ ਅਸੀਂ ਵੀ ਖੁੱਲ੍ਹ ਕੇ ਕੰਮ ਕਰ ਸਕਦੇ ਹੈਗੇ ਤੇ ਹਰ ਤਰੀਕੇ ਦੀ ਤਕਨੀਕ ਅਵੇਲੇਬਲ ਹੋਣ ਕਰਕੇ ਸਾਡੇ ਰਿਜ਼ਲਟਸ ਕਹੀਂ ਬਿਹਤਰ ਹੈਗੇ।
ਆਮ ਬੰਦਾ ਵੀ, ਮਤਲਬ ਇੰਨਾ ਕੁ ਤੁਸੀਂ ਰੱਖਿਆ ਹੋਇਆ ਕਿ ਆਮ ਬੰਦਾ ਵੀ ਕਰਾ ਸਕਦਾ ਹੈਗਾ ਜਾਂ ਖਾਸ ਬੰਦਾ ਹੀ ਕਰਾ ਸਕਦਾ?
ਉਸ ਚੀਜ਼ ਪਿੱਛੇ
ਪੈਸਿਆਂ ਦੇ ਪੱਖੋਂ, ਇਕਨੋਮਿਕ ਪੱਖ ਤੋਂ ਪੁੱਛ ਰਿਹਾ ਮੈਂ।
ਜੇ ਇਕਨੋਮਿਕ ਪੱਖ ਤੋਂ ਤੁਸੀਂ ਕਹੋਗੇ ਤਾਂ ਮੈਂ ਕਹਾਂਗੀ ਪੈਨ ਗਲੋਬ ਜਾਂ ਪੈਨ ਇੰਡੀਆ ਅਸੀਂ ਬਹੁਤ ਇਕੋਨੋਮਿਕਲ ਟਰੀਟਮੈਂਟ ਆਫਰ ਕਰਦੇ ਨੇ ਤੇ ਬਹੁਤ ਹੀ ਪ੍ਰੈਕਟੀਕਲ ਟਰੀਟਮੈਂਟ ਆਫਰ ਕਰਦੇ ਨੇ। ਜੋ ਬੰਦੇ ਬਾਹਰੋਂ ਢਾਈ ਢਾਈ ਤਿੰਨ ਤਿੰਨ ਲੱਖ ਦਾ ਇੱਕ ਸਾਈਕਲ ਕਰਾ ਕੇ ਆਉਂਦੇ ਨੇ, ਉਹੀ ਸਾਈਕਲ ਸਾਡੇ ਇੱਥੇ ਪਚੱਤਰ ਹਜ਼ਾਰ ਤੋਂ ਸਵਾ ਲੱਖ ਦੇ ਅੰਦਰ ਅੰਦਰ ਹੋ ਜਾਂਦਾ ਹੈਗਾ।
ਹੂੰ ਹੂੰ
ਤੇ ਕਮਿਟਮੈਂਟ ਬਹੁਤ ਵੱਡੀ ਚੀਜ਼ ਹੁੰਦੀ ਹੈ ਜੀ। Once committed, we will deliver.
ਹੂੰ ਹੂੰ ਡਾਕਟਰ ਸਾਹਿਬ, ਲਾਸਟ 'ਚ ਇੱਕ ਮੇਰੇ ਵੱਲੋਂ ਕੰਪਲੀਮੈਂਟ ਕਿ ਡਾਕਟਰ ਸਾਹਿਬ ਰਾਜਸਥਾਨ ਤੋਂ ਨੇ ਪਰ ਬਹੁਤ ਸੋਹਣੀ ਪੰਜਾਬੀ ਬੋਲਦੇ ਹੈਗੇ। ਪੰਜਾਬ ਵਾਲਿਆਂ ਨੂੰ ਮੈਂ welcome ਕਰਨਾ ਚਾਹੀਦਾ ਕਿ ਅਸੀਂ ਰੌਲਾ ਪਾ ਦਿੰਦੇ ਹਾਂ, ਬਾਹਰੋਂ ਬੰਦੇ ਆ ਗਏ, ਬਾਹਰੋਂ ਆ ਗਏ। ਦੇਖੋ ਕਿੰਨੀ ਸੋਹਣੀ, ਕਿੱਡੀ ਮਾਣ ਦੀ ਗੱਲ ਆ। ਬਹੁਤ ਖੁਸ਼ੀ ਹੋਈ ਮੈਨੂੰ ਕਿ ਤੁਸੀਂ ਇੰਨੀ ਸੋਹਣੀ ਪੰਜਾਬੀ ਬੋਲ ਰਹੇ ਹੋਗੇ।
ਸ਼ੁਕਰਾਨਾ ਜੀ।
ਤੁਸੀਂ ਪੰਜਾਬੀ ਬੋਲਿਆ ਕਰੋ। ਬਹੁਤ ਸੋਹਣੀ,
ਦੇਖੋ, ਲੋਕਲ ਲੈਂਗੁਏਜ ਇਹ ਸਾਡੇ ਬੌਸ ਨੇ ਸਾਨੂੰ ਸਿਖਾਇਆ ਸੀ, "Behave like a French when you are in France."
ਬੜੀ ਵੱਡੀ ਗੱਲ ਆ ਇਹ, ਔਰ ਬਹੁਤ ਸੋਹਣੀ ਪੰਜਾਬੀ ਬੋਲੀ ਆ ਤੁਸੀਂ।
ਤੇ ਜੇ ਤੁਸੀਂ ਮਿਨੀ ਸਕਰਟ ਪਗਾ ਪਾ ਕੇ ਇੱਥੇ ਗਾਵਾਂ 'ਚ ਘੁੰਮੋਗੇ ਤੇ ਤੁਹਾਨੂੰ ਲੋਕੀ ਪੱਥਰ ਮਾਰਨਗੇ, ਤੇ ਜੇ ਘੁੰਗਟ ਕੱਢ ਕੇ ਫਰਾਂਸ ਚਲੇ ਗਏ ਤੇ ਉੱਥੇ ਵੀ ਪੱਥਰ ਹੀ ਪੈਣਗੇ।
ਹੂੰ
ਤੇ be like a person in the place you are.
Rajasthan ਜੰਮੇ ਪਲੇ ਤੁਸੀਂ?
ਮੈਂ ਹਰਿਆਣਾ ਹੀ ਜੰਮੀ ਪਲੀ ਜੀ।
ਅੱਛਾ, ਫਿਰ ਰਾਜਸਥਾਨ ਦਾ।
ਰਾਜਸਥਾਨ ਤੋਂ ਮੇਰੇ ਫੋਰ ਫਾਦਰਸ ਨੇ ਤੇ ਉਸ ਤੋਂ ਬਾਅਦ ਕੁੜੀਆਂ ਵਾਂਗੂ ਅਸੀਂ ਵੀ ਵਿਆਹ ਕੇ ਸਾਰੇ ਦੁਨੀਆ ਘੁੰਮ ਘੰਮ ਕੇ ਪੰਜਾਬੀ ਹੋ ਗਏ।
ਅੱਛਾ ਜੀ, ਬਹੁਤ ਸੋਹਣੀ ਪੰਜਾਬੀ ਬੋਲੀ ਤੁਸੀਂ।
ਸ਼ੁਕਰਾਨਾ ਜੀ,
ਹੂੰ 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 ਧੰਨਵਾਦ ਤੁਹਾਡਾ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਨੂੰ ਇੰਨੀ ਡਿਟੇਲ ਜਾਣਕਾਰੀ ਦੇਣ ਲਈ।
ਸ਼ੁਕਰੀਆ।
ਤਾਂ ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਕਿਵੇਂ I V F scientific ਵੀ ਆ ਔਰ ਨੇਚਰ ਨਾਲ ਜੁੜ ਕੇ ਵੀ ਹੈਗੀ, ਇਹ ਨਹੀਂ ਗਾ ਕਿ ਬਿਲਕੁਲ ਅਨਨੈਚੁਰਲ ਗੱਲ ਹੈਗੀ। ਉਹਨਾਂ ਦਾ ਇਹ ਕਲੇਮ ਆ ਕਿ ਅਸੀਂ ਸਭ ਤੋਂ ਸਸਤਾ ਇਲਾਜ ਵੀ ਕਰਦੇ ਹਾਂ ਔਰ ਸਭ ਤੋਂ ਬਿਹਤਰ ਇਲਾਜ ਵੀ ਕਰਦੇ ਹਾਂ। ਔਰ ਉਹਨਾਂ ਦਾ ਕਹਿਣਾ ਕਿ ਸਾਡੇ ਕੋਲੇ ਜਿਹੜੇ ਡਾਕਟਰ ਦੇ ਐਕਸਪਰਟਸ ਡਾਕਟਰ ਨੇ, ਉਹਨਾਂ ਦੀ ਬਹੁਤ ਵੱਡੀ ਟੀਮ ਆ ਜਿਹੜੀ ਮਰੀਜ਼ ਦੇ ਨਾਲ ਇਮੋਸ਼ਨਲੀ ਜੁੜਦੀ ਆ। ਤਾਂ ਤੁਸੀਂ ਅਗਰ I V F ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਟੀਮ ਨਾਲ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ, ਇਹਨਾਂ ਦੇ ਸੋਸ਼ਲ ਮੀਡੀਆ ਪੇਜਸ 'ਤੇ ਜਾ ਕੇ ਜਾਂ pro punjab ਦੇ ਜ਼ਰੀਏ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋਗੇ।